ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study IQ in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ ਪੰਜਾਬ ਦੀਆਂ ਨਦੀਆਂ ਅਤੇ ਮੌਸਮ ਦੇ ਟੌਪਿਕ ਨੂੰ ਕਵਰ ਕਰਾਂਗੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਾਂ ਨੇ ਇੱਕ Punjab gk ਦੀ ਨਿਊ ਸੀਰੀਜ਼ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਆਪਾਂ ਥਿਊਰੀ ਦੇ ਰਿਲੇਟਡ ਜਿੰਨੀ ਵੀ ਮੋਸਟ ਇੰਪੋਰਟੈਂਟ ਥਿਊਰੀ ਰਹਿਣ ਵਾਲੀ ਹੈ, ਉਸ ਦੇ ਰਿਲੇਟਡ ਆਪਾਂ ਜਿੰਨੇ ਵੀ ਮੋਸਟ ਇੰਪੋਰਟੈਂਟ ਸਿਰਫ ਪੁਆਇੰਟ ਪੁਆਇੰਟ ਕਵਰ ਕਰ ਰਹੇ ਹਾਂ ਤੇ ਨਾਲ ਹੀ ਉਸ ਦੇ ਰਿਲੇਟਡ ਜਿੰਨੇ ਵੀ ਮੋਸਟ ਇੰਪੋਰਟੈਂਟ MCQs question ਰਹਿਣਗੇ, ਉਹ ਵੀ ਆਪਾਂ ਕਵਰ ਕਰਦੇ ਜਾ ਰਹੇ ਹਾਂ। ਠੀਕ ਹੈ, ਇਸ ਤੋਂ ਪਹਿਲਾਂ ਆਪਣੀ ਇੱਕ ਕਲਾਸ ਕਵਰ ਹੋ ਚੁੱਕੀ ਹੈ, ਜਿਸ ਦੇ ਵਿੱਚ ਆਪਾਂ ਨੇ geography of punjab, ਮਤਲਬ ਕਿ ਪੰਜਾਬ ਦੀ ਭੂਗੋਲਿਕ ਬਣਤਰ ਨੂੰ ਆਪਾਂ ਨੇ ਕਵਰ ਕੀਤਾ ਸੀ। ਠੀਕ ਹੈ, ਜੇਕਰ ਤੁਸੀਂ ਉਹ ਕਲਾਸ ਨਹੀਂ ਦੇਖੀ ਤਾਂ ਤੁਸੀਂ ਮੇਰੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਉਸ ਕਲਾਸ ਨੂੰ ਦੇਖ ਸਕਦੇ ਹੋ। ਤੇ ਦੋਸਤੋ, ਇਹਨਾਂ ਸਾਰੀਆਂ ਕਲਾਸਿਸ ਦਾ ਫ੍ਰੀ ਆਫ ਕੋਸਟ PDF ਜਿਹੜਾ ਤੁਹਾਨੂੰ ਮੇਰੇ ਟੈਲੀਗ੍ਰਾਮ ਗਰੁੱਪ ਤੇ WhatsApp group ਦੇ ਵਿੱਚ ਮਿਲ ਜਾਵੇਗਾ। ਸੋ ਤੁਸੀਂ ਮੇਰੇ ਟੈਲੀਗ੍ਰਾਮ ਗਰੁੱਪ ਤੇ WhatsApp group ਨੂੰ ਜੁਆਇਨ ਜ਼ਰੂਰ ਕਰ ਲਿਓ। ਉਸ ਦਾ ਜਿਹੜਾ ਲਿੰਕ ਹੈ, ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦਾ ਜਿਹੜਾ ਆਪਣਾ ਟੌਪਿਕ ਹੈ, ਉਹ ਰਹਿਣ ਵਾਲਾ ਪੰਜਾਬ ਦੀਆਂ ਨਦੀਆਂ ਅਤੇ ਮੌਸਮ। ਜੇਕਰ ਇਸ ਟੌਪਿਕ ਦੀ ਗੱਲ ਕੀਤੀ ਜਾਵੇ ਤਾਂ ਇਸ ਟੌਪਿਕ ਦੇ ਵਿੱਚ ਹਰ ਇੱਕ ਐਗਜ਼ਾਮ ਦੇ ਵਿੱਚ 2 ਜਾਂ 3 ਕੁਐਸਚਨ ਪੁੱਛੇ ਹੀ ਪੁੱਛੇ ਜਾਂਦੇ ਨੇ। ਸੋ ਇਸ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਹਾਡਾ ਕੋਈ ਵੀ ਕੁਐਸਚਨ ਮਿਸ ਨਾ ਹੋ ਜਾਵੇ। ਤਾਂ ਚਲੋ, ਅੱਜ ਦਾ ਜਿਹੜਾ ਆਪਣਾ ਟੌਪਿਕ ਆਪਾਂ ਸ਼ੁਰੂ ਕਰਦੇ ਹਾਂ। ਤਾਂ ਜਿਹੜਾ ਆਪਣਾ ਟੌਪਿਕ ਹੈ, ਉਹ ਸ਼ੁਰੂ ਹੁੰਦਾ ਆਪਣੇ ਕੋਲ ਪੰਜਾਬ ਦੀ ਜਲ ਨਿਕਾਸ ਪ੍ਰਣਾਲੀ ਤੋਂ। ਤਾਂ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ ਧਰਤੀ ਦੀ, ਤਾਂ ਪੰਜਾਬ ਦੀ ਧਰਤੀ ਨੂੰ ਰਿਗਵੇਦ ਦੇ ਅਨੁਸਾਰ ਸਪਤ ਸਿੰਧੂ ਕਿਹਾ ਜਾਂਦਾ ਸੀ। ਠੀਕ ਹੈ, ਐਗਜ਼ਾਮੀਨਰ ਐਗਜ਼ਾਮ ਦੇ ਵਿੱਚ ਸਿੱਧਾ ਸਿੱਧਾ ਕੁਐਸਚਨ ਪੁੱਛ ਸਕਦਾ ਕਿ ਰਿਗਵੇਦਿਕ ਕਾਲ ਦੇ ਵਿੱਚ ਪੰਜਾਬ ਦੀ ਧਰਤੀ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਤਾਂ ਉਸ ਟਾਈਮ ਇਸ ਨੂੰ ਜਾਣਿਆ ਜਾਂਦਾ ਸੀ ਸਪਤ ਸਿੰਧੂ ਦੇ ਨਾਮ ਨਾਲ। ਠੀਕ ਹੈ, ਤਾਂ ਇੰਨਾ ਕੁ ਤੁਸੀਂ ਯਾਦ ਰੱਖਣਾ, ਕਾਫੀ ਇੰਪੋਰਟੈਂਟ ਰਹਿਣ ਵਾਲਾ ਹੈ। ਇਹਨਾਂ 7 ਦਰਿਆਵਾਂ ਵਿੱਚੋਂ ਸਿੰਧੂ ਅਤੇ ਇਸ ਦੀਆਂ 5 ਸ਼ਾਖਾਵਾਂ, ਉਹ ਜਿਹੜੀਆਂ 5 ਸ਼ਾਖਾਵਾਂ ਨੂੰ ਆਪਾਂ ਅੱਗੇ ਕਵਰ ਕਰਾਂਗੇ, ਅਤੇ ਦਰਿਆ ਸਰਸਵਤੀ ਆਉਂਦੇ ਸੀ। ਠੀਕ ਹੈ, ਇੱਕ ਉਸ ਟਾਈਮ ਕੀ ਸੀ? ਇੱਕ ਸਿੰਧੂ ਦਰਿਆ ਲੱਗਦਾ ਸੀ ਤੇ ਇੱਕ ਸਰਸਵਤੀ ਦਰਿਆ ਹੁੰਦਾ ਸੀ। ਠੀਕ ਹੈ, ਤੇ 5 ਸ਼ਾਖਾਵਾਂ ਕਿਹੜੀਆਂ ਕਿਹੜੀਆਂ ਸੀ? ਸਤਲੁਜ, ਬਿਆਸ, ਰਾਵੀ, ਚਨਾਬ ਤੇ ਜਹਿਲਮ। ਉਹਨਾਂ ਦਰਿਆਵਾਂ ਨੂੰ ਵੀ ਇਹਨਾਂ ਦੇ ਵਿੱਚ ਆਪਾਂ ਸ਼ਾਮਲ ਕਰ ਲੈਂਦੇ ਸੀ। ਉਸ ਤੋਂ ਬਾਅਦ ਕੀ ਹੁੰਦਾ ਹੈ ਮਹਾਭਾਰਤ ਦੇ ਸਮੇਂ ਦੇ ਵਿੱਚ? ਤਾਂ ਮਹਾਭਾਰਤ ਅਨੁਸਾਰ ਪੰਜਾਬ ਦੀ ਧਰਤੀ ਦਾ 5 ਦਰਿਆਵਾਂ ਦਾ ਪਾਣੀ ਲੱਗਦਾ ਸੀ। ਠੀਕ ਹੈ, 5 ਦਰਿਆਵਾਂ ਦਾ ਪਾਣੀ ਲੱਗਦਾ ਸੀ ਮਹਾਭਾਰਤ ਦੇ ਟਾਈਮ। ਕਿਹੜੇ ਕਿਹੜੇ? ਸਤਲੁਜ, ਬਿਆਸ, ਰਾਵੀ, ਚਨਾਬ ਅਤੇ ਜਹਿਲਮ। ਠੀਕ ਹੈ, ਛੇਵਾਂ ਦਰਿਆ ਸਿੰਧੂ ਨੂੰ ਕਿਹਾ ਜਾਂਦਾ ਸੀ ਤੇ ਸੱਤਵਾਂ ਦਰਿਆ ਕਿਹੜਾ ਸੀ? ਸਰਸਵਤੀ। ਠੀਕ ਹੈ, ਉਸ ਟਾਈਮ ਕੀ ਸੀ? 7 ਦਰਿਆਵਾਂ ਦੀ ਧਰਤੀ ਸੀ ਮਹਾਭਾਰਤ ਦੇ ਟਾਈਮ। ਠੀਕ ਹੈ, ਤਾਂ ਕਰਕੇ ਇਸ ਨੂੰ ਉਹਨਾਂ ਵੈਦਾਂ ਦੇ ਵਿੱਚ ਮਹਾਭਾਰਤ ਸਮੇਂ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਤਾਂ ਪੰਚਨੰਦ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਠੀਕ ਹੈ, ਪੰਚਨੰਦ ਅਰਥਾਤ ਪੰਜ ਦਰਿਆਵਾਂ ਦੀ ਧਰਤੀ। ਠੀਕ ਹੈ, ਪੁਰਾਤਨ ਵੇਦਾਂ ਦੇ ਵਿੱਚ ਪੰਜਾਬ ਨੂੰ ਪੰਚਨੰਦ ਅਰਥਾਤ ਪੰਜ ਦਰਿਆਵਾਂ ਦੀ ਧਰਤੀ ਦਾ ਨਾਮ ਦਿੱਤਾ ਗਿਆ ਹੈ। ਠੀਕ ਹੈ, ਇੰਨਾ ਕੁ ਤੁਹਾਡਾ ਟੌਪਿਕ ਕਲੀਅਰ ਹੈ। ਇਹ ਜਦੋਂ ਇੱਥੇ ਯੂਨਾਨੀ ਲੋਕਾਂ ਦਾ ਰਾਜ ਆਇਆ, ਮਤਲਬ ਕਿ ਗ੍ਰੀਕਸ ਆਏ, ਤਾਂ ਉਸ ਟਾਈਮ ਇਹਨਾਂ ਨੂੰ ਇਸ ਖੇਤਰ ਨੂੰ ਕੀ ਨਾਮ ਦਿੱਤਾ ਗਿਆ? ਪੈਂਟੋਪਟੇਮੀਆ। ਠੀਕ ਹੈ, ਪੈਂਟੋਪਟੇਮੀਆ ਦਾ ਨਾਮ ਦਿੱਤਾ ਗਿਆ। ਕਿਹਨਾਂ ਵੱਲੋਂ ਦਿੱਤਾ ਗਿਆ ਸੀ ਇਹ? ਗ੍ਰੀਕਸ ਲੋਕਾਂ ਦੁਆਰਾ। ਠੀਕ ਹੈ, ਯੂਨਾਨੀ ਲੋਕਾਂ ਦੁਆਰਾ ਕੀ ਨਾਮ ਦਿੱਤਾ ਗਿਆ? ਪੈਂਟੋਪਟੇਮੀਆ। ਠੀਕ ਹੈ, ਜਿਸ ਦਾ ਭਾਵ ਹੈ ਯੂਨਾਨੀ ਭਾਸ਼ਾ ਦੇ ਵਿੱਚ ਪੰਜ ਦਰਿਆਵਾਂ ਦਾ ਦੇਸ਼, ਮਤਲਬ ਕਿ ਜਿਹੜਾ ਪੰਜਾਬ ਹੈ ਆਪਣਾ, ਪੰਜਾਬ ਦਾ ਨਾਮ ਕੀ ਹੈ? ਪੰਜ ਦਰਿਆਵਾਂ ਦੇ ਦੇਸ਼ ਤੋਂ ਹੀ ਬਣਿਆ, ਠੀਕ ਹੈ, ਸਤਲੁਜ, ਬਿਆਸ, ਰਾਵੀ, ਚਨਾਬ, ਜਿਹਲਮ ਤੋਂ ਮਿਲ ਕੇ ਹੀ, ਠੀਕ ਹੈ। ਹੁਣ ਉਸ ਤੋਂ ਬਾਅਦ ਅੱਗੇ ਆਪਾਂ ਦੇਖਦੇ ਹਾਂ, ਤਾਂ ਉਸ ਤੋਂ ਬਾਅਦ ਪੰਜਾਬ ਸ਼ਬਦ ਜਿਹੜਾ ਉਹ ਦੋ ਫਾਰਸੀ ਭਾਸ਼ਾਵਾਂ ਤੋਂ ਮਿਲ ਕੇ ਬਣਿਆ ਸੀ, 5 ਪਲੱਸ ਆਬ, ਠੀਕ ਹੈ। ਜਿਹੜਾ ਹੁਣ ਫਿਲਹਾਲ ਦੇ ਵਿੱਚ ਜਿਹੜਾ ਅਸਿਸਟੈਂਟ ਇੰਸਪੈਕਟਰ ਦਾ ਐਗਜ਼ਾਮ ਹੋ ਕੇ ਹਟਿਆ ਹੈ, ਉਸ ਦੇ ਵਿੱਚ ਇਹ ਕੁਐਸਚਨ ਐਗਜ਼ਾਮ ਦੇ ਵਿੱਚ ਦੇਖਣ ਨੂੰ ਮਿਲਿਆ ਸੀ ਕਿ ਜਿਹੜਾ ਪੰਜਾਬ ਸ਼ਬਦ ਹੈ ਉਹ ਕਿਹੜੀ ਭਾਸ਼ਾ ਤੋਂ ਲਿਆ ਗਿਆ, ਤਾਂ ਉਹ ਲਿਆ ਗਿਆ ਫਾਰਸੀ ਭਾਸ਼ਾ ਤੋਂ। ਤਾਂ ਤੁਸੀਂ ਇਹ ਯਾਦ ਰੱਖਣਾ ਹੈ, ਠੀਕ ਹੈ। ਪੰਜਾਬ ਜਿਹੜਾ ਉਹ ਦੋ ਫਾਰਸੀ ਸ਼ਬਦਾਂ ਤੋਂ ਮਿਲ ਕੇ ਬਣਿਆ ਸੀ, 5 ਪਲੱਸ ਆਬ, ਅਰਥਾਤ ਪੰਜ ਦਰਿਆਵਾਂ ਦਾ ਪਾਣੀ ਤੋਂ ਬਣਿਆ ਸੀ, ਠੀਕ ਹੈ। ਇੱਥੋਂ ਇਹ ਪਤਾ ਲੱਗਦਾ ਹੈ ਕਿ ਇਹ ਪੰਜ ਬਾਰਾਮਾਸੀ ਦਰਿਆ ਸਤਲੁਜ, ਬਿਆਸ, ਰਾਵੀ, ਚਨਾਬ ਅਤੇ ਜਿਹਲਮ ਵਗਦੇ ਸੀ ਉਸ ਟਾਈਮ, ਜਿਸ ਕਾਰਨ ਕੀ ਇਸ ਦਾ ਨਾਮ ਕੀ ਰੱਖਿਆ ਗਿਆ? ਪੰਜਾਬ, ਠੀਕ ਹੈ, 5 ਪਲੱਸ ਆਬ। ਪਰ 1947 ਦੀ ਜਦੋਂ ਵੰਡ ਹੁੰਦੀ ਹੈ, 1947 ਦੇ ਵਿੱਚ ਕੀ ਹੈ, ਪੰਜਾਬ ਵੰਡਿਆ ਜਾਂਦਾ, ਇੰਡੀਆ ਵੰਡਿਆ ਜਾਂਦਾ ਹੈ, ਤਾਂ ਉਸ ਟਾਈਮ ਕੀ ਹੁੰਦਾ ਹੈ? ਉਸ ਟਾਈਮ ਜਿਹੜੇ ਤਿੰਨ ਦਰਿਆ ਸੀ ਉਹ ਕੀ ਨੇ? ਪੰਜਾਬ ਦੇ ਵਿੱਚ ਰਹਿ ਜਾਂਦੇ ਨੇ। ਕਿਹੜੇ ਕਿਹੜੇ? ਸਤਲੁਜ, ਬਿਆਸ ਤੇ ਰਾਵੀ ਜਿਹੜੇ ਦਰਿਆ ਨੇ ਉਹ ਕੀ ਨੇ? ਉਹ ਆਪਣੇ ਇੰਡੀਆ ਦੇ ਵਿੱਚ ਰਹਿ ਜਾਂਦੇ ਨੇ। ਤੇ ਜਿਹੜੇ ਦੋ ਦਰਿਆ ਸੀ, ਚਨਾਬ ਤੇ ਜਿਹਲਮ, ਠੀਕ ਹੈ, ਚਨਾਬ ਹੋ ਗਿਆ, ਦੋ ਦਰਿਆ ਚਨਾਬ ਤੇ ਜਿਹਲਮ, ਉਹ ਕਿੱਥੇ ਚਲੇ ਜਾਂਦੇ ਨੇ? ਤਾਂ ਉਹ ਪਾਕਿਸਤਾਨ ਦੇ ਵਿੱਚ ਚਲੇ ਜਾਂਦੇ ਨੇ। ਹੁਣ ਉਸ ਤੋਂ ਬਾਅਦ ਜਦੋਂ ਬਟਵਾਰਾ ਹੋ ਜਾਂਦਾ, ਬਟਵਾਰੇ ਤੋਂ ਬਾਅਦ ਦੋ ਦਰਿਆ ਕੀ ਸੀ, ਪਾਕਿਸਤਾਨ ਵਿੱਚ ਚਲੇ ਗਏ ਤੇ ਤਿੰਨ ਦਰਿਆ ਆਪਣੇ ਕੋਲ ਰਹਿ ਗਏ, ਸਤਲੁਜ, ਬਿਆਸ ਤੇ ਰਾਵੀ, ਠੀਕ ਹੈ। ਹੁਣ ਇਹਨਾਂ ਨੂੰ ਆਪਾਂ ਵਨ ਬਾਏ ਵਨ ਅੱਗੇ ਜਾ ਕੇ ਕਵਰ ਕਰਾਂਗੇ ਕਿ ਸਤਲੁਜ ਦਰਿਆ ਤੇ ਕਿਹੜੇ ਕਿਹੜੇ ਡੈਮ ਬਣੇ ਨੇ, ਕਦੋਂ ਹੋਂਦ ਵਿੱਚ ਆਏ ਸੀ, ਕਿੱਥੋਂ ਨਿਕਲਦੇ ਨੇ, ਠੀਕ ਹੈ। ਸਾਰਾ ਟੌਪਿਕ ਆਪਾਂ ਇਸ ਥਿਊਰੀ ਦੇ ਵਿੱਚ ਹੀ ਕਵਰ ਕਰਾਂਗੇ, ਠੀਕ ਹੈ। ਪੰਜਾਬ ਅੱਗੇ ਦੇਖਦੇ ਹਾਂ ਅੱਗੇ, ਪੰਜਾਬ ਵਿੱਚ ਦੋ ਪ੍ਰਕਾਰ ਦੇ ਦਰਿਆ ਵਗਦੇ ਨੇ, ਇੱਕ ਤਾਂ ਸਦਾ ਬਹਾਰ, ਜਿਨ੍ਹਾਂ ਦੇ ਵਿੱਚ ਸਦਾ ਪਾਣੀ ਵਹਿੰਦਾ ਰਹਿੰਦਾ ਹੈ, ਠੀਕ ਹੈ। ਇੱਕ ਹੁੰਦਾ ਮੌਸਮੀ, ਮਤਲਬ ਕਿ ਵਰਖਾ ਦੇ ਟਾਈਮ ਉਹਨਾਂ ਦੇ ਵਿੱਚ ਕਦੇ ਪਾਣੀ ਆਉਂਦਾ ਹੈ, ਵਰਖਾ ਤੋਂ ਬਗੈਰ ਉਹਨਾਂ ਦੇ ਵਿੱਚ ਪਾਣੀ ਨਹੀਂ ਆਉਂਦਾ, ਠੀਕ ਹੈ। ਬਾਰਾਮਾਸੀ ਦਰਿਆ ਵਿੱਚ ਕਿਹੜੇ ਕਿਹੜੇ ਦਰਿਆ ਜਾਂਦੇ ਨੇ? ਰਾਵੀ, ਸਤਲੁਜ ਅਤੇ ਬਿਆਸ। ਪੰਜਾਬ ਦੇ ਇਹ ਸਦਾਬਹਾਰ ਦਰਿਆ ਨੇ ਜਿਨ੍ਹਾਂ ਦੇ ਵਿੱਚ ਪਾਣੀ ਹਮੇਸ਼ਾ ਚੱਲਦਾ ਹੀ ਰਹਿੰਦਾ ਹੈ, ਜਿਨ੍ਹਾਂ ਦੀ ਜਿਹੜਾ ਉਤਪਤੀ ਦਾ ਸਰੋਤ ਕੀ ਹੈ? ਪੰਜਾਬ ਤੋਂ ਬਾਹਰ ਹਿਮਾਚਲ ਪ੍ਰਦੇਸ਼ ਅਤੇ ਤਿੱਬਤ, ਹਿਮਾਚਲ ਪ੍ਰਦੇਸ਼ ਅਤੇ ਤਿੱਬਤ ਇਹਨਾਂ ਦਾ ਮੁੱਖ ਸਰੋਤ ਹੈ। ਹੁਣ ਆਪਾਂ ਵਨ ਬਾਏ ਵਨ ਇਹਨਾਂ ਨੂੰ ਡਿਸਕਸ ਕਰ ਲੈਂਦੇ ਹਾਂ, ਠੀਕ ਹੈ। ਐਗਜ਼ਾਮ ਦੇ ਵਿੱਚ ਕਾਫੀ ਕੁਐਸਚਨ ਦੇਖਣ ਨੂੰ ਮਿਲੇ ਸੀ। ਤਾਂ ਸਤਲੁਜ ਦਰਿਆ, ਤਾਂ ਜੇਕਰ ਸਤਲੁਜ ਦਰਿਆ ਦੀ ਗੱਲ ਕੀਤੀ ਜਾਵੇ, ਜਿਹੜੀ ਇਸ ਦੀ ਉਤਪਤੀ ਹੁੰਦੀ ਹੈ ਉਹ ਰਾਕਾ ਝੀਲ ਨੇੜੇ ਮਾਨ ਸਰੋਵਰ ਗਲੇਸ਼ੀਅਰ ਤਿੱਬਤ ਤੋਂ ਹੁੰਦੀ ਹੈ, ਠੀਕ ਹੈ। ਜਿਹੜੇ ਮੈਂ ਤਾਂ ਇਹ ਰੈੱਡ ਕੀਤੇ ਹੋਏ ਨੇ ਨਾ ਪੁਆਇੰਟ, ਇਹ ਕਾਫੀ ਇੰਪੋਰਟੈਂਟ ਰਹਿਣ ਵਾਲੇ, ਤਾਂ ਤੁਸੀਂ ਇਹ ਚੰਗੀ ਤਰ੍ਹਾਂ ਧਿਆਨ ਨਾਲ ਪੜ੍ਹ ਲਿਓ, ਠੀਕ ਹੈ। ਤਾਂ ਜਿਹੜੇ ਸਤਲੁਜ ਦੀ ਉਤਪਤੀ ਸੀ ਉਹ ਹੋਈ ਸੀ ਰਾਕਾ ਝੀਲ ਨੇੜੇ ਮਾਨ ਸਰੋਵਰ ਗਲੇਸ਼ੀਅਰ ਤਿੱਬਤ ਤੋਂ 4555 ਮੀਟਰ ਦੀ ਉਚਾਈ ਤੋਂ ਹੁੰਦੀ ਹੈ, ਠੀਕ ਹੈ। ਕਿੱਥੋਂ ਦੇ? ਰਾਕਾ ਝੀਲ ਨੇੜੇ ਮਾਨਸਰੋਵਰ ਗਲੇਸ਼ੀਅਰ ਤਿੱਬਤ ਤੋਂ, ਜਿਸ ਨੂੰ ਆਪਾਂ ਲੈਂਗਚਿਨ ਖੰਬਾਬ ਦਾ ਨਾਮ ਦਿੱਤਾ ਗਿਆ, ਠੀਕ ਹੈ। ਸਤਲੁਜ ਨੂੰ ਹੋਰ ਕੀ ਦਾ ਨਾਮ ਦਿੱਤਾ ਗਿਆ? ਲੈਂਗਚਿਨ ਖੰਬਾਬ ਦਾ ਨਾਮ ਦਿੱਤਾ ਗਿਆ, ਠੀਕ ਹੈ। ਸ਼ਿਪਕੀਲਾ ਦਰਰੇ ਵਿੱਚੋਂ ਦੀ ਹੁੰਦਿਆਂ ਹੋਇਆਂ ਇਹ ਹਿਮਾਚਲ ਪ੍ਰਦੇਸ਼ ਦੀ ਕਨਾਵਰ ਵਾਦੀ ਵਿੱਚ ਚਲਾ ਜਾਂਦਾ ਹੈ। ਇਸ ਮਗਰੋਂ ਇਹ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਬਿਲਾਸਪੁਰ ਵਿੱਚ ਚਲਾ ਜਾਂਦਾ। ਠੀਕ ਹੈ। ਜਿਹੜਾ ਇਹ ਸਤਲੁਜ ਹੈ ਪਹਿਲਾਂ ਕੀ ਹੈ, ਰਾਕਾ ਝੀਲ ਨੇੜੇ ਮਾਨਸਰੋਵਰ ਗਲੇਸ਼ੀਅਰ ਤਿੱਬਤ ਤੋਂ ਨਿਕਲਦਾ ਹੈ। ਫਿਰ ਕੀ ਹੁੰਦਾ ਹੈ? ਸ਼ਿਪਕੀਲਾ ਦਰਰੇ ਵਿੱਚੋਂ ਦੀ ਹੁੰਦਿਆਂ ਹੋਇਆ ਉਹ ਹਿਮਾਚਲ ਪ੍ਰਦੇਸ਼ ਕਨਾਵਰ ਵਾਦੀ ਵਿੱਚ ਚਲਾ ਜਾਂਦਾ ਹੈ। ਇਸ ਮਗਰੋਂ ਹੋ ਕੇ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਬਿਲਾਸਪੁਰ ਤੋਂ ਹੋ ਕੇ ਨਿਕਲਦਾ ਹੈ। ਹਿਮਾਚਲ ਪ੍ਰਦੇਸ਼ ਦੀ ਵਹਿੰਦਾ ਹੋਇਆ ਇਹ ਭਾਖੜਾ, ਜਿਹੜੀ ਭਾਖੜਾ ਨੇੜੇ ਨੈਣਾ ਦੇਵੀ ਦੀਆਂ ਪਹਾੜੀਆਂ ਨੂੰ ਕੱਟਦਾ ਹੈ, ਠੀਕ ਹੈ। ਭਾਖੜਾ ਉੱਪਰ ਹੀ ਵਿਸ਼ਵ ਦਾ ਸਭ ਤੋਂ ਵੱਡਾ ਡੈਮ ਬਣਾਇਆ ਗਿਆ ਹੈ, ਠੀਕ ਹੈ। ਇਹ ਯਾਦ ਰੱਖਣਾ ਹੈ ਤੁਸੀਂ, ਠੀਕ ਹੈ। ਇਹ ਸਾਰੀ ਜਿਹੜਾ ਵੀ ਆਪਣਾ ਸਤਲੁਜ ਦਰਿਆ ਜਿੱਥੋਂ ਦੀ ਹੋ ਹੋ ਕੇ ਲੰਘਦਾ ਹੈ, ਆਪਾਂ ਨੂੰ ਸਾਰਾ ਡਿਟੇਲ ਕਵਰ ਕਰ ਰਹੇ ਹਾਂ, ਠੀਕ ਹੈ। ਭਾਖੜਾ ਦੀਆਂ ਤੰਗ ਨਦੀਆਂ ਘਾਟੀਆਂ ਨੂੰ ਪਾਰ ਕਰਦਾ ਇਹ ਜ਼ਿਲ੍ਹਾ ਰੋਪੜ ਦੇ ਵਿੱਚ ਨੰਗਲ ਨੇੜੇ ਇਹ ਪੰਜਾਬ ਦੇ ਮੈਦਾਨਾਂ ਵਿੱਚ ਆ ਜਾਂਦਾ ਹੈ। ਤਾਂ ਉਹ ਕੀ ਹੈ? ਮੈਦਾਨੀ ਇਲਾਕੇ ਦੇ ਵਿੱਚ ਸ਼ੁਰੂ ਹੋ ਜਾਂਦਾ ਜ਼ਿਲ੍ਹਾ ਰੋਪੜ ਦੇ ਨੰਗਲ ਇਲਾਕੇ ਦੇ ਵਿੱਚ। ਅੱਗੇ ਕੀ ਹੈ? ਰੋਪੜ ਤੋਂ, ਤਾਂ ਰੋਪੜ ਤੋਂ 160 ਕਿਲੋਮੀਟਰ ਤੱਕ ਪ੍ਰਵਾਹ ਨਾਲ ਵਹਿੰਦਾ ਹੋਇਆ ਇਹ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਹਰੀਕੇ ਨੇੜੇ ਬਿਆਸ ਦਰਿਆ ਵਿੱਚ ਮਿਲ ਜਾਂਦਾ ਹੈ, ਠੀਕ ਹੈ। ਤਾਂ ਇਸ ਦੇ ਵਿੱਚ ਇੱਕ ਕੁਐਸਚਨ ਹੋਰ ਬਣ ਜਾਂਦਾ ਹੈ ਕਿ ਜੇਕਰ ਉੱਥੇ ਪੁੱਛਿਆ ਜਾਵੇ ਕਿ ਹਰੀਕੇ, ਤਾਂ ਹਰੀਕੇ ਡੈਮ ਕਿੱਥੇ ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਸਥਿਤ ਹੈ? ਤਾਂ ਉਹ ਤਰਨਤਾਰਨ ਦੇ ਵਿੱਚ ਸਥਿਤ ਹੈ। ਤਾਂ ਉਹ ਕੀ ਹੈ? ਰੋਪੜ ਤੋਂ 160 ਕਿਲੋਮੀਟਰ ਤੱਕ ਹੁੰਦਾ ਹੋਇਆ ਉਹ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਹਰੀਕੇ ਨੇੜੇ ਜਾ ਕੇ ਬਿਆਸ ਦਰਿਆ ਦੇ ਵਿੱਚ ਮਿਲ ਜਾਂਦਾ ਹੈ, ਠੀਕ ਹੈ। ਇਸ ਤੋਂ ਬਾਅਦ ਇੱਥੇ ਇਹ ਦੱਖਣ ਪੱਛਮੀ ਦਿਸ਼ਾ ਵਿੱਚ ਚਲਾ ਜਾਂਦਾ ਤੇ ਰਾਵੀ, ਚਨਾਬ ਅਤੇ ਜਿਹਲਮ ਵਿੱਚ ਜਾ ਰਲਦਾ ਹੈ। ਮਤਲਬ ਕਿ ਜਿਹੜਾ ਸਤਲੁਜ ਦਰਿਆ ਉਹ ਸਾਰੇ ਪਾਸੋਂ ਵਹਿੰਦਾ ਹੋਇਆ ਮੈਦਾਨੀ ਇਲਾਕੇ ਵਿੱਚ ਹੁੰਦਾ ਰੋਪੜ ਤੋਂ ਲੈ ਕੇ ਤਰਨਤਾਰਨ ਹਰੀਕੇ ਦੇ ਨੇੜੇ ਆ ਕੇ ਉਹ ਬਿਆਸ ਦਰਿਆ ਦੇ ਵਿੱਚ ਰਲ ਜਾਂਦਾ ਹੈ। ਬਿਆਸ ਦਰਿਆ ਤੋਂ ਬਾਅਦ ਕੀ ਹੈ? ਉਹ ਦੱਖਣ ਪੱਛਮੀ ਦਿਸ਼ਾ ਦੇ ਵਿੱਚ ਜਾਂਦਾ ਹੋਇਆ ਰਾਵੀ, ਚਨਾਬ ਅਤੇ ਜਿਹਲਮ ਦੇ ਵਿੱਚ ਜਾ ਰਲਦਾ ਹੈ। ਰਾਵੀ, ਚਨਾਬ ਅਤੇ ਜਿਹਲਮ ਦੇ ਸਮੂਹ ਨੂੰ ਜਿੱਥੇ ਵੀ ਇਹ ਪੰਜ ਦਰਿਆ ਆਪਸ ਦੇ ਵਿੱਚ ਮਿਲਦੇ ਨੇ, ਠੀਕ ਹੈ, ਸਤਲੁਜ ਹੋ ਗਿਆ, ਬਿਆਸ, ਰਾਵੀ, ਚਨਾਬ ਤੇ ਜਿਹਲਮ, ਉਸ ਨੂੰ ਆਪਾਂ ਕੀ ਨਾਮ ਦੇਵਾਂਗੇ? ਉਸ ਨੂੰ ਦੇਵਾਂਗੇ ਤ੍ਰਿਮੰਬ, ਠੀਕ ਹੈ। ਤ੍ਰਿਮੰਬ ਦਾ ਨਾਮ ਦੇਵਾਂਗੇ, ਅਰਥਾਤ ਤਿੰਨ ਦਰਿਆ ਵੀ ਕਹਿ ਸਕਦੇ ਹਾਂ, ਠੀਕ ਹੈ। ਜਿਹੜੇ ਆਪਣੇ ਮੇਨ ਦਰਿਆ ਨੇ ਉਹਨਾਂ ਨੂੰ ਆਪਾਂ ਤ੍ਰਿਮੰਬ ਦਾ ਨਾਮ ਦੇ ਦੇਵਾਂਗੇ, ਠੀਕ ਹੈ। ਸਤਲੁਜ, ਬਿਆਸ ਅਤੇ ਤ੍ਰਿਮੰਬ ਰਾਵੀ, ਚਨਾਬ ਅਤੇ ਜਿਹਲਮ ਦੇ ਸੰਗਮ ਨੂੰ ਕੀ ਕਿਹਾ ਜਾਂਦਾ ਹੈ? ਪੰਚਨੰਦ, ਠੀਕ ਹੈ, ਪੰਜਨੰਦ ਕਿਹਾ ਜਾਂਦਾ ਹੈ ਉਸ ਨੂੰ। ਅੱਗੇ ਭਾਰਤ ਪਾਕਿਸਤਾਨ ਜਿਹੜੀ ਅੰਤਰਰਾਸ਼ਟਰੀ ਹੱਦ ਦੀ ਨਿਸ਼ਾਨਦੇਹੀ ਕਰਦਾ ਹੈ। ਇਹ ਪੰਜਾਬ ਨੂੰ ਦੋ ਭਾਗਾਂ ਦੇ ਵਿੱਚ ਵੰਡਦਾ ਹੈ, ਉੱਤਰੀ ਭਾਗ ਅਤੇ ਦੱਖਣੀ ਭਾਗ। ਹਿਮਾਚਲ ਪ੍ਰਦੇਸ਼ ਵਿੱਚ ਸਤਲੁਜ ਦਰਿਆ ਦੇ ਕੰਢੇ ਵਸੇ ਸ਼ਹਿਰ ਨੇ ਬਿਲਾਸਪੁਰ ਤੇ ਰਾਮਪੁਰ। ਇਹ ਕਾਫੀ ਇੰਪੋਰਟੈਂਟ ਹੈ, ਐਗਜ਼ਾਮ ਦੇ ਵਿੱਚ ਪੁੱਛ ਸਕਦੇ ਨੇ। ਹਿਮਾਚਲ ਪ੍ਰਦੇਸ਼ ਵਿੱਚ ਜਿਹੜੇ ਸਤਲੁਜ ਦਰਿਆ ਦੇ ਕਿਹੜੇ ਕਿਹੜੇ ਸ਼ਹਿਰ ਵਸੇ ਹੋਏ ਨੇ? ਉੱਥੇ ਵਸੇ ਹੋਏ ਨੇ ਬਿਲਾਸਪੁਰ ਤੇ ਰਾਮਪੁਰ। ਤੇ ਪੰਜਾਬ ਦੇ ਵਿੱਚ ਸਤਲੁਜ ਦਰਿਆ ਤੇ ਕਿਹੜੇ ਸ਼ਹਿਰ ਵਸੇ ਹੋਏ ਨੇ ਪੰਜਾਬ ਦੇ ਵਿੱਚ? ਤਾਂ ਰੋਪੜ ਹੋ ਗਿਆ, ਫਿਲੌਰ, ਹਰੀਕੇ ਤੇ ਫਿਰੋਜ਼ਪੁਰ, ਠੀਕ ਹੈ। ਹਿਮਾਚਲ ਪ੍ਰਦੇਸ਼ ਵਿੱਚ ਦੋ ਸ਼ਹਿਰ ਨੇ ਬਿਲਾਸਪੁਰ ਤੇ ਰਾਮਪੁਰ, ਤੇ ਪੰਜਾਬ ਦੇ ਵਿੱਚ ਟੋਟਲ ਚਾਰ ਨੇ, ਠੀਕ ਹੈ। ਰੋਪੜ ਹੋ ਗਿਆ, ਫਿਲੌਰ ਹੋ ਗਿਆ, ਹਰੀਕੇ ਤੇ ਫਿਰੋਜ਼ਪੁਰ। ਤਾਂ ਤੁਸੀਂ ਇਹ ਯਾਦ ਰੱਖਣਾ ਹੈ। ਇਸ ਉੱਤੇ ਕਿਹੜਾ ਭਾਖੜਾ ਨੰਗਲ ਡੈਮ ਵੀ ਬਣਿਆ ਹੋਇਆ, ਠੀਕ ਹੈ। ਤਾਂ ਐਗਜ਼ਾਮ ਦੇ ਵਿੱਚ ਪੁੱਛ ਸਕਦੇ ਨੇ ਕਿ ਜਿਹੜਾ ਭਾਖੜਾ ਨੰਗਲ ਡੈਮ ਹੈ ਉਹ ਕਿੱਥੇ ਬਣਿਆ ਹੋਇਆ ਹੈ, ਠੀਕ ਹੈ। ਸਤਲੁਜ ਦਰਿਆ ਤੇ ਹੀ ਬਣਿਆ, ਉਹ ਰਲ ਕੇ ਇਸ ਦੇ ਵਿੱਚ ਆ ਜਾਂਦਾ ਹੈ, ਠੀਕ ਹੈ। ਹੁਣ ਇਸ ਤੋਂ ਬਾਅਦ ਅੱਗੇ ਆਪਾਂ ਦੇਖਦੇ ਹਾਂ ਬਿਆਸ ਦਰਿਆ। ਤਾਂ ਬਿਆਸ ਦਰਿਆ ਦੇ ਰਿਲੇਟਡ ਦੇਖ ਲੈਂਦੇ ਹਾਂ। ਤਾਂ ਜਿਹੜਾ ਬਿਆਸ ਦਰਿਆ ਹੈ ਉਹ ਕੁੱਲੂ ਵਿਖੇ ਰੋਹਤਾਂਗ ਤੇ, ਠੀਕ ਹੈ। ਕੁੱਲੂ ਵਿਖੇ ਰੋਹਤਾਂਗ ਨੇੜੇ ਸਮੁੰਦਰ ਤਲ ਤੋਂ ਲਗਭਗ 4000 ਮੀਟਰ ਦੀ ਉਚਾਈ ਤੇ ਬਿਆਸ ਕੁੰਡ ਵਿੱਚੋਂ ਨਿਕਲਦਾ ਹੈ। ਇਹ ਕਾਂਗੜਾ ਵਾਦੀ ਵਿੱਚੋਂ ਦੀ ਹੁੰਦਾ ਹੋਇਆ ਤਲਵਾੜਾ ਨੇੜੇ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਦੀ ਪੰਜਾਬ ਦੇ ਮੈਦਾਨਾਂ ਵਿੱਚ ਆ ਜਾਂਦਾ ਹੈ। ਇਸ ਖੇਤਰ ਵਿਚਲੀਆਂ ਖੱਡਾਂ ਅਤੇ ਚੇਪ ਬਿਆਸ ਦਰਿਆ ਵਿੱਚ ਜਾ ਮਿਲਦੇ ਨੇ। ਅੰਤ ਇਹ ਜਿਹੜਾ ਕਪੂਰਥਲਾ ਅਤੇ ਅੰਮ੍ਰਿਤਸਰ ਵਿੱਚੋਂ ਦੀ ਲੰਘਦਾ ਹੋਇਆ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਹਰੀਕੇ ਲਾਗੇ ਸਤਲੁਜ ਦਰਿਆ ਦੇ ਵਿੱਚ ਮਿਲ ਜਾਂਦਾ ਹੈ, ਠੀਕ ਹੈ। ਹਰੀਕੇ ਦੇ ਵਿੱਚ ਹੀ ਜਿਹੜਾ ਸਤਲੁਜ ਸੀ ਉਹ ਬਿਆਸ ਦੇ ਵਿੱਚ ਮਿਲਦਾ ਸੀ ਤੇ ਇੱਥੇ ਹੀ ਕੀ ਹੈ, ਬਿਆਸ ਜਿਹੜਾ ਸਤਲੁਜ ਦੇ ਵਿੱਚ ਮਿਲ ਜਾਂਦਾ ਹੈ। ਹਰੀਕੇ ਦੇ ਵਿੱਚ ਦੋਨੋਂ ਮਿਲਦੇ ਨੇ, ਠੀਕ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜੇ ਬਿਆਸ ਦਰਿਆ ਦੇ ਕੰਢੇ ਤੇ ਵਸੇ ਸ਼ਹਿਰ ਨੇ ਉਹ ਨੇ ਮਨਾਲੀ, ਕੁੱਲੂ ਤੇ ਮੰਡੀ, ਠੀਕ ਹੈ। ਬਿਆਸ ਦਰਿਆ ਦੇ ਕੰਢੇ ਤੇ ਤਿੰਨ ਸ਼ਹਿਰ ਵਸ ਰਹੇ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ, ਕੁੱਲੂ, ਮਨਾਲੀ ਤੇ ਮੰਡੀ, ਠੀਕ ਹੈ। ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਸਿਰਫ ਪੰਜਾਬ ਦੇ ਵਿੱਚ ਇੱਕ ਸ਼ਹਿਰ ਜਿਹੜਾ ਹਰੀਕੇ ਆ, ਹਰੀਕੇ ਸ਼ਹਿਰ ਹੈ, ਉਹ ਕੀ ਹੈ, ਬਿਆਸ ਦਰਿਆ ਦੇ ਕੰਢੇ ਤੇ ਵਸਿਆ ਹੋਇਆ ਹੈ, ਠੀਕ ਹੈ। ਇਸ ਤੋਂ ਬਾਅਦ ਅੱਗੇ ਆਪਾਂ ਦੇਖਦੇ ਹਾਂ ਤਾਂ ਇੱਕ ਪ੍ਰਸਿੱਧ ਗੁਰਦੁਆਰਾ ਜਿਹੜਾ ਮਨੀਕਰਨ ਸਾਹਿਬ ਹੈ, ਇਹ ਐਗਜ਼ਾਮ ਦੇ ਵਿੱਚ ਕੁਐਸਚਨ ਦੇਖਣ ਨੂੰ ਮਿਲਿਆ ਸੀ ਕਿ ਜਿਹੜਾ ਪ੍ਰਸਿੱਧ ਗੁਰਦੁਆਰਾ ਮਨੀਕਰਨ ਸਾਹਿਬ ਹੈ ਉਹ ਕਿਹੜੇ ਦਰਿਆ ਦੇ ਕੰਢੇ ਤੇ ਵਸਿਆ ਹੋਇਆ ਹੈ, ਠੀਕ ਹੈ। ਤਾਂ ਇਹ ਤੁਸੀਂ ਦੇਖ ਲਿਓ, ਪ੍ਰਸਿੱਧ ਗੁਰਦੁਆਰਾ ਜਿਹੜਾ ਮਨੀਕਰਨ ਸਾਹਿਬ ਵੀ ਇਸੇ ਦਰਿਆ ਦੀ ਸ਼ਾਖਾ ਤੇ ਪਾਰਵਤੀ ਦੇ ਕੰਢੇ ਤੇ ਬਣਿਆ, ਮਤਲਬ ਕਿ ਬਿਆਸ ਦਰਿਆ ਦੇ ਕੰਢੇ ਤੇ ਸਥਿਤ ਹੈ ਮਨੀਕਰਨ ਸਾਹਿਬ, ਠੀਕ ਹੈ। ਤਲਵਾੜਾ ਤੋਂ ਕੁਝ ਕਿਲੋਮੀਟਰ ਦੇ ਫਾਸਲੇ ਤੇ ਬਿਆਸ ਦਰਿਆ ਉੱਪਰ ਪੌਂਗ ਡੈਮ ਦਾ ਨਿਰਮਾਣ ਕੀਤਾ ਗਿਆ ਹੈ। ਇਸ ਦਾ ਜਿਹੜਾ ਉਦੇਸ਼ ਹੈ ਉਹ ਪਣ ਬਿਜਲੀ ਪੈਦਾ ਕਰਨਾ ਹੈ, ਠੀਕ ਹੈ। ਇਸ ਦਾ ਮੇਨ ਉਦੇਸ਼ ਕੀ ਹੈ? ਪਣ ਬਿਜਲੀ ਪੈਦਾ ਕਰਨਾ ਹੈ, ਠੀਕ ਹੈ। ਜਿਹੜਾ ਪੌਂਗ ਡੈਮ ਐਗਜ਼ਾਮ ਦੇ ਵਿੱਚ ਸਿੱਧਾ ਐਗਜ਼ਾਮੀਨਰ ਕੁਐਸਚਨ ਪੁੱਛ ਸਕਦਾ, ਜਿਹੜਾ ਪੌਂਗ ਡੈਮ ਹੈ ਉਹ ਕਿਹੜੇ ਦਰਿਆ ਤੇ ਬਣਿਆ ਹੋਇਆ ਹੈ? ਤਾਂ ਇਹ ਬਿਆਸ ਦਰਿਆ ਤੇ ਬਣਿਆ ਹੋਇਆ ਪੌਂਗ ਡੈਮ, ਠੀਕ ਹੈ, ਯਾਦ ਰੱਖਣਾ ਹੈ ਤੁਸੀਂ। ਇਸ ਤੋਂ ਬਾਅਦ ਕੰਡੀ ਨਹਿਰ ਅਤੇ ਮੁਕੇਰੀਆ ਦੀ ਜਲਧਾਰਾ ਵੀ ਦਰਿਆ ਬਿਆਸ ਵਿੱਚੋਂ ਦੀ ਤਲਵਾੜਾ ਨੇੜੇ ਬਣਾਈਆਂ ਗਈਆਂ ਨੇ। ਤੇ ਅੱਗੇ ਕਾਂਜਲੀ ਵੈਟਲੈਂਡ ਹੈ ਜਿਹੜਾ ਉਹ, ਇਹ ਵੀ ਐਗਜ਼ਾਮ ਲਈ ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ ਕਾਂਜਲੀ ਵੈਟਲੈਂਡ ਉਹ ਕਿੱਥੇ ਹੈ? ਇਹ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਸਥਿਤ ਹੈ, ਠੀਕ ਹੈ। ਕਾਂਜਲੀ ਵੈਟਲੈਂਡ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਸਥਿਤ ਹੈ ਤੇ ਬਿਆਸ ਦੇ ਨੇੜੇ ਬਣਿਆ ਹੋਇਆ ਹੈ, ਠੀਕ ਹੈ। ਇਹ ਬਿਆਸ ਦੇ ਨੇੜੇ ਬਣਿਆ ਹੋਇਆ ਕਾਂਜਲੀ ਵੈਟਲੈਂਡ, ਠੀਕ ਹੈ। ਹੁਣ ਆਪਾਂ ਅੱਗੇ ਦੇਖਦੇ ਹਾਂ ਰਾਵੀ ਦਰਿਆ। ਤਾਂ ਰਾਵੀ ਦਰਿਆ ਦੀ ਜੇਕਰ ਉਤਪਤੀ ਦੀ ਗੱਲ ਕੀਤੀ ਜਾਵੇ ਤਾਂ ਇਹ ਰੋਹਤਾਂਗ ਦਰਰੇ ਦੇ ਪੱਛਮ ਦੇ ਵਿੱਚ ਹਿਮਾਚਲ ਪ੍ਰਦੇਸ਼ ਦੀਆਂ ਕੁੱਲੂ ਦੀਆਂ ਪਹਾੜੀਆਂ ਵਿੱਚੋਂ ਲਗਭਗ 4100 ਮੀਟਰ ਦੀ ਉਚਾਈ ਤੋਂ ਹੁੰਦੀ ਹੈ, ਠੀਕ ਹੈ। ਰਾਵੀ ਦਰਿਆ ਦੀ ਜਿਹੜੀ ਉਤਪਤੀ ਹੈ ਉਹ ਕਿੱਥੋਂ ਹੁੰਦੀ ਹੈ? ਰੋਹਤਾਂਗ ਦਰਰੇ ਦੇ ਪੱਛਮ ਦੇ ਵਿੱਚ ਹਿਮਾਚਲ ਪ੍ਰਦੇਸ਼ ਦੀਆਂ ਕੁੱਲੂ ਦੀਆਂ ਪਹਾੜੀਆਂ ਵਿੱਚੋਂ ਲਗਭਗ 4100 ਮੀਟਰ ਦੀ ਉਚਾਈ ਤੋਂ ਹੁੰਦੀ ਹੈ। ਉਸ ਤੋਂ ਬਾਅਦ ਹਿਮਾਚਲ ਪ੍ਰਦੇਸ਼ ਦਾ ਜਿਹੜਾ ਚੌਥਾ ਵਾਦੀ ਵਿੱਚ ਵਹਿੰਦਾ ਹੋਇਆ ਇਹ ਦਰਿਆ ਚੌਥਾ ਸੀਮਾ ਨੇੜੇ ਚੌਂਦ ਪਿੰਡ ਦੇ ਵਿੱਚ ਪੰਜਾਬ ਵਿੱਚ ਆ ਜਾਂਦਾ। ਚੌਂਦ ਪਿੰਡ ਤੋਂ ਕੀ ਇਹ ਪੰਜਾਬ ਦੇ ਵਿੱਚ ਦਾਖਲ ਹੁੰਦਾ ਹੈ। ਇਹ ਦੱਖਣ ਪੱਛਮ ਦਿਸ਼ਾ ਵਿੱਚ ਵਹਿੰਦਾ ਹੈ ਅਤੇ ਇਹ ਦਰਿਆ ਜਿਹੜਾ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਵਹਿੰਦਾ ਹੈ, ਠੀਕ ਹੈ। ਭਾਰਤ ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਦਾ ਇਹ ਜਿਹੜਾ ਆਪਾਂ ਰਾਵੀ ਦਰਿਆ ਹੈ, ਠੀਕ ਹੈ। ਇਹ ਪਠਾਨਕੋਟ, ਗੁਰਦਾਸਪੁਰ ਅਤੇ ਅੰਮ੍ਰਿਤਸਰ ਜ਼ਿਲ੍ਹਿਆਂ ਵਿੱਚੋਂ ਵਹਿਣ ਮਗਰੋਂ ਪਾਕਿਸਤਾਨ ਦੇ ਵਿੱਚ ਚਲਾ ਜਾਂਦਾ ਹੈ। ਕਿਉਂ ਜਿਹੜਾ ਇਹ ਦਰਿਆ ਰਾਵੀ ਦਰਿਆ, ਇਹ ਪਹਿਲਾਂ ਤਾਂ ਪਠਾਨਕੋਟ ਨੂੰ ਹੁੰਦਾ ਹੋਇਆ, ਗੁਰਦਾਸਪੁਰ ਨੂੰ ਹੁੰਦਾ ਹੋਇਆ, ਅੰਮ੍ਰਿਤਸਰ, ਇਹਨਾਂ ਤਿੰਨ ਮੈਦਾਨੀ ਇਲਾਕਿਆਂ ਤੋਂ ਹੁੰਦਾ ਹੋਇਆ ਪਾਕਿਸਤਾਨ ਦੇ ਵਿੱਚ ਦਾਖਲ ਹੋ ਜਾਂਦਾ ਹੈ, ਠੀਕ ਹੈ। ਪਾਕਿਸਤਾਨ ਦੇ ਵਿੱਚ ਸਿੰਧੂ ਨੇੜੇ ਇਹ ਦਰਿਆ ਚਨਾਬ ਵਿੱਚ ਰਲ ਜਾਂਦਾ ਹੈ। ਉਹ ਤਾਂ ਜਿੱਥੇ ਦਰਿਆ ਰਾਵੀ ਜਿਹਲਮ ਅਤੇ ਚਨਾਬ ਦੇ ਸੰਗਮ ਵਿੱਚ ਰਲਦਾ, ਉਸ ਥਾਂ ਨੂੰ ਆਪਾਂ ਕੀ ਕਹਾਂਗੇ? ਤ੍ਰਿਮੰਬ ਕਹਾਂਗੇ, ਠੀਕ ਹੈ।
ਜਿੱਥੇ ਤਿੰਨ ਦਰਿਆ ਆਪਸ ਦੇ ਵਿੱਚ ਮਿਲਦੇ ਨੇ, ਉਸ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਤ੍ਰਿਮੰਬ ਕਹਿ ਦਿੰਦੇ ਹਾਂ, ਠੀਕ ਹੈ। ਅੱਗੇ ਜਿਹੜਾ ਥੀਨ ਡੈਮ ਹੈ, ਜਿਸ ਨੂੰ ਆਪਾਂ ਰਣਜੀਤ ਸਾਗਰ ਡੈਮ ਵੀ ਕਿਹਾ ਜਾਂਦਾ ਹੈ, ਇਹ ਵੀ ਕਾਫੀ ਇੰਪੋਰਟੈਂਟ ਹੈ। ਤਾਂ ਜਿਹੜਾ ਰਣਜੀਤ ਸਾਗਰ ਡੈਮ ਹੈ, ਇਹ ਪਣ ਬਿਜਲੀ ਦਾ ਉਤਪਾਦਨ ਲਈ ਮਾਧੋਪੁਰ ਵਿਖੇ ਬਣਾਇਆ ਗਿਆ, ਮਾਧੋਪੁਰ ਵਿਖੇ ਬਣਾਇਆ ਗਿਆ, ਠੀਕ ਹੈ। ਇਹ ਵੀ ਯਾਦ ਰੱਖਣਾ ਤੁਸੀਂ। ਜੇਕਰ ਰਣਜੀਤ ਸਾਗਰ ਡੈਮ ਦੀ ਗੱਲ ਕੀਤੀ ਜਾਵੇ ਜਾਂ ਥੀਨ ਡੈਮ ਆ ਜਾਵੇ ਐਗਜ਼ਾਮ ਦੇ ਵਿੱਚ, ਤਾਂ ਉਹ ਕਿੱਥੇ ਬਣਾਇਆ ਗਿਆ? ਤਾਂ ਉਹ ਮਾਧੋਪੁਰ ਦੇ ਵਿੱਚ ਬਣਾਇਆ ਗਿਆ ਹੈ। ਇਸ ਦਾ ਮੁੱਖ ਕੰਮ ਕੀ ਹੈ? ਪਣ ਬਿਜਲੀ ਉਤਪਾਦਨ ਦੇ ਲਈ ਸ਼ਾਹਪੁਰ ਕੰਡੀ ਪ੍ਰੋਜੈਕਟ ਨਿਰਮਾਣ ਹਿੱਤੂ ਹੈ, ਠੀਕ ਹੈ। ਅਗਰ ਪੁੱਛ ਲੈਣ ਸ਼ਾਹਪੁਰ ਕੰਡੀ ਪ੍ਰੋਜੈਕਟ ਕਿਹੜੇ ਡੈਮ ਦੇ ਨਾਲ, ਕਿਹੜੇ ਕਿਹੜੇ ਡੈਮ ਨਾਲ ਬਣਿਆ ਹੈ, ਤਾਂ ਇਹ ਥੀਨ ਡੈਮ ਦੇ ਉੱਪਰ ਬਣਾਇਆ ਗਿਆ ਸ਼ਾਹਪੁਰ ਕੰਡੀ ਪ੍ਰੋਜੈਕਟ, ਠੀਕ ਹੈ। ਹੁਣ ਉਸ ਤੋਂ ਬਾਅਦ ਅੱਗੇ ਆਪਾਂ ਦੇਖ ਲੈਣਾ ਜਲਗ੍ਰਸਤ ਦਰਿਆ ਕਿਹੜੇ ਕਿਹੜੇ ਨੇ, ਮਤਲਬ ਕਿ ਸਭ ਤੋਂ ਵੱਧ ਪਾਣੀ ਕਿਹੜੇ ਕਿਹੜੇ, ਸਭ ਤੋਂ ਵੱਧ ਪਾਣੀ ਕਿਹੜੇ ਕਿਹੜੇ ਦਰਿਆ ਦੇ ਵਿੱਚ ਹੈ। ਸਭ ਤੋਂ ਪਹਿਲਾਂ ਸਭ ਤੋਂ ਵੱਡਾ ਦਰਿਆ, ਐਗਜ਼ਾਮ ਦੇ ਵਿੱਚ ਸਿੱਧਾ ਕੁਐਸਚਨ ਪੁੱਛ ਸਕਦੇ ਨੇ ਕਿ ਸਭ ਤੋਂ ਵੱਡਾ ਦਰਿਆ ਕਿਹੜਾ ਹੈ, ਤਾਂ ਸਭ ਤੋਂ ਵੱਡਾ ਦਰਿਆ ਹੈ ਆਪਣੇ ਕੋਲ ਸਤਲੁਜ ਦਰਿਆ, ਠੀਕ ਹੈ। ਉਸ ਦਾ ਸਭ ਤੋਂ ਦੂਜਾ ਵੱਡਾ ਦਰਿਆ ਕਿਹੜਾ ਹੋਵੇਗਾ? ਬਿਆਸ, ਠੀਕ ਹੈ, ਬਿਆਸ ਦੂਜਾ ਵੱਡਾ ਹੋਵੇਗਾ ਤੇ ਤੀਜਾ ਸਭ ਤੋਂ ਵੱਡਾ ਦਰਿਆ ਰਾਵੀ ਹੋਵੇਗਾ। ਮਤਲਬ ਕਿ ਐਗਜ਼ਾਮ ਦੇ ਵਿੱਚ ਇਵੇਂ ਕੁਐਸਚਨ ਪੁੱਛ ਸਕਦੇ, ਜੇਕਰ ਸਭ ਤੋਂ ਵੱਡਾ ਦਰਿਆ ਪੁੱਛਿਆ ਜਾਵੇ ਤਾਂ ਸਤਲੁਜ ਦਰਿਆ ਹੋ ਗਿਆ, ਠੀਕ ਹੈ, ਤੇ ਜੇਕਰ ਸਭ ਤੋਂ ਛੋਟਾ ਦਰਿਆ ਪੁੱਛਿਆ ਜਾਵੇ ਤਾਂ ਸਭ ਤੋਂ ਛੋਟਾ ਦਰਿਆ ਹੋਵੇਗਾ ਆਪਣੇ ਕੋਲ ਰਾਵੀ, ਠੀਕ ਹੈ। ਹੁਣ ਉਸ ਤੋਂ ਬਾਅਦ ਕੁਝ ਆਪਾਂ ਮੌਸਮੀ ਦਰਿਆ ਦੇਖ ਲੈਂਦੇ ਹਾਂ, ਜਿਵੇਂ ਆਪਣਾ ਘੱਗਰ ਦਰਿਆ ਹੋ ਗਿਆ, ਠੀਕ ਹੈ। ਤਾਂ ਇਹ ਜਿਹੜਾ ਘੱਗਰ ਦਰਿਆ ਇੱਕ ਮੌਸਮੀ ਦਰਿਆ ਦੇ ਵਿੱਚ ਆ ਜਾਂਦਾ ਹੈ, ਕਿਉਂਕਿ ਜਿਹੜਾ ਘੱਗਰ ਹੈ ਉਹ ਵਰਖਾ ਦੇ ਆਉਣ ਨਾਲ ਹੀ ਕੀ ਹੈ, ਵੱਧ ਜਾਂਦਾ ਹੈ। ਜੇਕਰ ਵਰਖਾ ਨਹੀਂ ਹੁੰਦੀ ਤਾਂ ਉਹ ਬਿਲਕੁਲ ਹੀ ਘੱਟ ਜਾਂਦਾ ਹੈ। ਆਪਾਂ ਘੱਗਰ ਆਮ ਆਪਣੇ ਪਿੰਡਾਂ ਦੇ ਵਿੱਚ ਘੱਗਰ ਦੇਖਣ ਨੂੰ ਮਿਲੇ ਨੇ, ਉਹ ਵਰਖਾ ਦੇ ਸਾਉਣ ਦੇ ਟਾਈਮ ਦੇ ਵਿੱਚ ਕੀ ਹੁੰਦਾ, ਜਦੋਂ ਸਾਉਣ ਚੜ੍ਹਦਾ ਹੈ ਤਾਂ ਵਰਖਾ ਹੋਣ ਲੱਗਦੀ ਹੈ ਤਾਂ ਘੱਗਰ ਉੱਪਰ ਉੱਠਦਾ ਹੈ, ਕਈ ਵਾਰ ਪਾਣੀ ਵੀ ਬਾਹਰ ਨਿਕਲਦਾ, ਠੀਕ ਹੈ। ਕਈ ਇਲਾਕੇ ਤਬਾਹ ਹੋ ਜਾਂਦੇ ਜਿਹੜੇ ਘੱਗਰ ਦੇ ਨੇੜੇ ਵਸੇ ਹੋਏ ਨੇ, ਇਵੇਂ ਹੀ ਉਹ ਘੱਗਰ ਦਰਿਆ ਬਣ ਜਾਂਦਾ ਹੈ, ਠੀਕ ਹੈ। ਇਹ ਇੱਕ ਕੀ ਹੈ? ਮੌਸਮੀ ਦਰਿਆ ਹੈ ਜੋ ਮੌਨਸੂਨ ਦੇ ਵਿੱਚ ਵਹਿੰਦਾ ਹੈ। ਇਹ ਹਿਮਾਚਲ ਦੇ ਸੋਲਨ ਜ਼ਿਲ੍ਹੇ ਦੇ ਦਾਗਸ ਇਲਾਕੇ ਵਿੱਚੋਂ ਨਿਕਲਦਾ ਹੈ, ਠੀਕ ਹੈ, ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਹੀ ਨਿਕਲਦਾ ਇਹ ਦਰਿਆ, ਠੀਕ ਹੈ। ਪਿੰਜੋਰ ਅਤੇ ਹਰਿਆਣਾ ਦੀਆਂ ਮੋਰਨੀ ਪਹਾੜੀਆਂ ਵਿੱਚੋਂ ਹੁੰਦਾ ਹੋਇਆ ਇਹ ਚੰਡੀਗੜ੍ਹ ਦੀ ਤੰਗ ਨਦੀ ਘਾਟੀ ਵਿੱਚ ਜਾ ਡਿੱਗਦਾ ਹੈ, ਠੀਕ ਹੈ। ਪਿੰਜੋਰ ਅਤੇ ਹਰਿਆਣਾ ਦੀਆਂ ਮੋਰਨੀ ਪਹਾੜੀਆਂ ਨੇ ਜਿਹੜੀਆਂ, ਠੀਕ ਹੈ, ਉਹਨਾਂ ਹੁੰਦਾ ਹੋਇਆ ਚੰਡੀਗੜ੍ਹ ਦੀ ਤੰਗ ਨਦੀ ਘਾਟੀਆਂ ਵਿੱਚ ਜਾ ਡਿੱਗਦਾ ਹੈ। ਇਹ ਦੱਖਣ ਪੱਛਮੀ ਦਿਸ਼ਾ ਵਿੱਚ ਵਹਿੰਦਾ ਹੋਇਆ ਪਟਿਆਲਾ, ਸੰਗਰੂਰ ਤੇ ਮਾਨਸਾ ਜ਼ਿਲ੍ਹਿਆਂ ਵਿੱਚੋਂ ਦੱਖਣੀ ਭਾਗਾਂ ਵਿੱਚੋਂ ਦੀ ਲੰਘਦਾ ਹੈ, ਠੀਕ ਹੈ। ਹੁਣ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿਹੜੀਆਂ ਕਿਹੜੀਆਂ ਦਰਿਆਵਾਂ ਦੀ ਸਰਹੱਦ ਨਾਲ ਲੱਗਦੇ ਜ਼ਿਲ੍ਹੇ ਨੇ, ਤਾਂ ਕਿਹੜੇ ਕਿਹੜੇ ਜ਼ਿਲ੍ਹੇ ਨੇ ਜਿਹੜੇ ਦਰਿਆਵਾਂ ਦੀ ਸਰਹੱਦਾਂ ਨਾਲ ਲੱਗਦੇ ਨੇ, ਤਾਂ ਇਹ ਕਾਫੀ ਇੰਪੋਰਟੈਂਟ ਰਹਿਣ ਵਾਲਾ, ਤਾਂ ਤੁਸੀਂ ਇਹ ਚੰਗੀ ਤਰ੍ਹਾਂ ਯਾਦ ਕਰ ਲੈਣੇ ਨੇ, ਠੀਕ ਹੈ। ਇਸ ਜਿਹੜੀ ਮੈਂ PDF ਤੁਹਾਨੂੰ WhatsApp group ਦੇ ਵਿੱਚ ਸਵੇਰ ਦੇ ਕੱਲ੍ਹ ਅਪਲੋਡ ਕਰ ਦੇਵਾਂਗਾ, ਤਾਂ ਤੁਸੀਂ ਉੱਥੇ ਜਾ ਕੇ ਇਸ ਨੂੰ ਦੇਖ ਸਕਦੇ ਹੋ, ਠੀਕ ਹੈ। ਤਾਂ ਪੰਜਾਬ ਦੇ ਵਿੱਚ ਟੋਟਲ 9 ਜ਼ਿਲ੍ਹੇ ਨੇ ਜਿਹੜੇ ਉਹ ਕੀ ਨੇ, ਸਤਲੁਜ ਦਰਿਆ ਦੇ ਨਾਲ ਲੱਗਦੇ ਨੇ। ਕਿਹੜੇ ਕਿਹੜੇ ਜ਼ਿਲ੍ਹੇ ਨੇ ਉਹ? ਰੂਪਨਗਰ, ਨਵਾਂ ਸ਼ਹਿਰ, ਜਲੰਧਰ, ਕਪੂਰਥਲਾ, ਤਰਨਤਾਰਨ, ਲੁਧਿਆਣਾ, ਮੋਗਾ, ਫਿਰੋਜ਼ਪੁਰ ਐਂਡ ਫਾਜ਼ਿਲਕਾ, ਠੀਕ ਹੈ। ਟੋਟਲ 9 ਜ਼ਿਲ੍ਹੇ ਨੇ ਜਿਹੜੇ ਸਤਲੁਜ ਦਰਿਆ ਦੇ ਨਾਲ ਲੱਗਦੇ ਨੇ। ਜੇਕਰ ਰਾਵੀ ਦੀ ਗੱਲ ਕੀਤੀ ਜਾਵੇ ਤਾਂ ਰਾਵੀ ਦੇ ਨਾਲ ਲੱਗਦੇ ਨੇ ਅੰਮ੍ਰਿਤਸਰ, ਪਠਾਨਕੋਟ ਅਤੇ ਗੁਰਦਾਸਪੁਰ, ਠੀਕ ਹੈ। ਰਾਵੀ ਦੇ ਨਾਲ ਇਹ ਕੀ ਨੇ, ਜਦੋਂ ਰਾਵੀ ਦਰਿਆ ਨਿਕਲਦਾ ਤਾਂ ਇਹਨਾਂ ਤਿੰਨ ਸ਼ਹਿਰਾਂ ਵਿੱਚੋਂ ਦੀ ਹੁੰਦਾ ਹੋਇਆ ਉਹ ਕੀ ਹੈ, ਪਾਕਿਸਤਾਨ ਦੇ ਵਿੱਚ ਦਾਖਲ ਹੋ ਜਾਂਦਾ ਹੈ, ਠੀਕ ਹੈ। ਅੱਗੇ ਜਿਹੜੇ 6 ਜ਼ਿਲ੍ਹੇ ਨੇ ਉਹ ਬਿਆਸ ਦਰਿਆ ਦੇ ਨਾਲ ਲੱਗਦੇ ਨੇ। ਕਿਹੜੇ ਕਿਹੜੇ ਨੇ ਉਹ? ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ ਅਤੇ ਕਪੂਰਥਲਾ, ਠੀਕ ਹੈ। ਇਹ ਤੁਸੀਂ ਯਾਦ ਰੱਖ ਲੈਣੇ ਨੇ, ਠੀਕ ਹੈ। ਉਸ ਤੋਂ ਬਾਅਦ ਦਰਿਆਵਾਂ ਦੇ ਪ੍ਰਾਚੀਨ ਨਾਮ ਦੇਖ ਲੈਂਦੇ ਹਾਂ, ਇਹ ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ, ਠੀਕ ਹੈ। ਇਹ ਜਿਹੜਾ ਹੁਣ ਅਸਿਸਟੈਂਟ ਇੰਸਪੈਕਟਰ ਦਾ ਐਗਜ਼ਾਮ ਹੋ ਗਿਆ ਹਟਾ, ਉਸ ਦੇ ਵਿੱਚ ਵੀ ਇੱਕ ਰਾਵੀ ਦੇ ਰਿਲੇਟਡ ਪੁੱਛਿਆ ਗਿਆ ਸੀ, ਰਾਵੀ ਦਾ ਪ੍ਰਾਚੀਨ ਨਾਮ ਪੁੱਛਿਆ ਗਿਆ ਸੀ ਐਗਜ਼ਾਮ ਦੇ ਵਿੱਚ, ਠੀਕ ਹੈ। ਇਸੇ ਜਿਹੜੇ ਆਪਾਂ ਜੇ ਟੌਪਿਕ ਕਰ ਰਹੇ, ਇਸ ਦੇ ਵਿੱਚ ਦੋ ਕੁਐਸਚਨ ਸੀ ਜਿਹੜੇ ਅਸਿਸਟੈਂਟ ਇੰਸਪੈਕਟਰ ਦੇ ਵਿੱਚ ਪੁੱਛੇ ਗਏ ਸੀ, ਠੀਕ ਹੈ। ਤਾਂ ਕਰਕੇ ਇਹ ਚੰਗੀ ਤਰ੍ਹਾਂ ਤੁਸੀਂ ਕਰ ਸਕਦੇ ਹੋ, ਕਾਫੀ ਇੰਪੋਰਟੈਂਟ ਰਹਿਣ ਵਾਲਾ ਇਹ ਟੌਪਿਕ, ਠੀਕ ਹੈ। ਦਰਿਆਵਾਂ ਦੇ ਜਿਹੜੇ ਪ੍ਰਾਚੀਨ ਨਾਮ, ਜੇਕਰ ਸਤਲੁਜ ਦੀ ਗੱਲ ਕੀਤੀ ਜਾਵੇ ਤਾਂ ਸਤਲੁਜ ਦਾ ਪ੍ਰਾਚੀਨ ਨਾਮ ਰਹੇਗਾ ਸਪਲੁੱਤਰੀ, ਠੀਕ ਹੈ, ਸਪਲੁੱਤਰੀ। ਬਿਆਸ ਨੂੰ ਆਪਾਂ ਕਹਾਂਗੇ ਵਿਪਾਸ਼, ਠੀਕ ਹੈ, ਪ੍ਰਾਚੀਨ ਨਾਮ ਕੀ ਹੋਊਗਾ? ਵਿਪਾਸ਼। ਉਸ ਤੋਂ ਬਾਅਦ ਰਾਵੀ ਨੂੰ ਕੀ ਕਹਾਂਗੇ? ਰਾਵੀ ਨੂੰ ਆਪਾਂ ਕਹਾਂਗੇ ਪੁਰਸ਼ਨੀ, ਪੁਰਸ਼ਨੀ, ਠੀਕ ਹੈ। ਚਨਾਬ ਨੂੰ ਕੀ ਕਹਾਂਗੇ? ਅਸਕਨੀ। ਜਹਿਲਮ ਨੂੰ ਕੀ ਕਹਾਂਗੇ? ਵਿਟਾਸਾ। ਤੇ ਇੰਡਸ ਨੂੰ ਕੀ ਕਹਾਂਗੇ? ਸਿੰਧੂ। ਸਰਸਵਤੀ ਨੂੰ ਕੀ ਕਹਾਂਗੇ? ਸਰਸਵਤੀ, ਠੀਕ ਹੈ। ਇਹ ਤੁਸੀਂ ਸਾਰੇ ਜਿਹੜੇ ਜਿੰਨੇ ਵੀ ਆਪਾਂ ਨੇ ਨਾਮ ਕਵਰ ਕੀਤੇ ਨੇ, ਇਹ ਕਾਫੀ ਇੰਪੋਰਟੈਂਟ ਨੇ, ਤਾਂ ਤੁਸੀਂ ਇਹ ਸਾਰੇ ਯਾਦ ਰੱਖਣੇ ਨੇ, ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ, ਠੀਕ ਹੈ। ਹੁਣ ਉਸ ਤੋਂ ਬਾਅਦ ਆਪਾਂ ਕੁਝ ਪੰਜਾਬ ਦਾ ਜਲਵਾਯੂ ਦੇਖ ਲੈਂਦੇ ਹਾਂ ਕਿ ਪੰਜਾਬ ਦਾ ਜਲਵਾਯੂ ਕਿਸ ਪ੍ਰਕਾਰ ਦਾ ਹੈ, ਠੀਕ ਹੈ। ਮੌਸਮ ਅਤੇ ਭੂਗੋਲ ਵਿਗਿਆਨੀ ਮੁੱਖ ਤੌਰ ਤੇ ਤਿੰਨ ਰੁੱਤਾਂ ਅਤੇ ਪਰਿਵਰਤਨ ਕਾਲ ਦੌਰਾਨ ਪੰਜਾਬ ਨੂੰ ਦੋ ਰੁੱਤਾਂ ਮੰਨਦੇ ਨੇ, ਠੀਕ ਹੈ। ਮੁੱਖ ਰੁੱਤਾਂ, ਠੀਕ ਹੈ, ਨੰਬਰ ਦੇਖ ਰਹੇ ਆਪਾਂ ਮੁੱਖ ਰੁੱਤਾਂ ਦੇ ਵਿੱਚ ਕਿਹੜੇ ਕਿਹੜੇ ਆ ਜਾਂਦੇ ਨੇ। ਗਰਮ ਅਤੇ ਖੁਸ਼ਕ ਮੌਸਮ, ਜਿਸ ਨੂੰ ਆਪਾਂ ਗਰਮੀ ਰੁੱਤ ਕਹਿੰਦੇ ਨੇ, ਇਹ ਆਮ ਤੌਰ ਤੇ ਮੱਧ ਅਪ੍ਰੈਲ ਤੋਂ ਲੈ ਕੇ ਜੂਨ ਦੇ ਅੰਤ ਤੱਕ ਹੁੰਦੀ ਹੈ, ਠੀਕ ਹੈ। ਉਸ ਤੋਂ ਬਾਅਦ ਕੀ ਹੁੰਦਾ? ਵਰਖਾ ਰੁੱਤ ਸ਼ੁਰੂ ਹੋ ਜਾਂਦੀ ਹੈ, ਜੁਲਾਈ ਤੋਂ ਆਰੰਭ ਹੋ ਕੇ ਸਤੰਬਰ ਦੇ ਅੰਤ ਤੱਕ ਵਰਖਾ ਰੁੱਤ ਚੱਲਦੀ ਹੈ। ਸਰਦ ਰੁੱਤ ਸ਼ੁਰੂ ਹੁੰਦੀ ਹੈ ਆਪਣੀ ਦਸੰਬਰ ਤੋਂ ਲੈ ਕੇ ਫਰਵਰੀ ਦੇ ਅੰਤ ਤੱਕ, ਠੀਕ ਹੈ। ਇਹ ਕਿਹੜੇ ਹੋ ਗਏ ਆਪਣੇ ਕੋਲ? ਇਸ ਨੂੰ ਆਪਾਂ ਕਹਿ ਦੇਵਾਂਗੇ ਮੁੱਖ ਰੁੱਤਾਂ, ਠੀਕ ਹੈ। ਉਸ ਤੋਂ ਬਾਅਦ ਪਰਿਵਰਤਨਕਾਲੀਨ ਰੁੱਤਾਂ ਆ ਜਾਂਦੀਆਂ ਨੇ, ਜਿਸ ਦੇ ਵਿੱਚ ਪਤਝੜ ਆ ਜਾਂਦੀ ਹੈ। ਪਤਝੜ ਕਦੋਂ ਆਉਂਦੀ ਹੈ? ਉਹ ਅਕਤੂਬਰ ਤੋਂ ਨਵੰਬਰ ਦੇ ਅੰਤ ਤੱਕ, ਠੀਕ ਹੈ। ਬਸੰਤ ਕਦੋਂ ਆਉਂਦੀ ਹੈ? ਮਾਰਚ ਤੋਂ ਅਪ੍ਰੈਲ ਦੇ ਮੱਧ ਤੱਕ, ਠੀਕ ਹੈ। ਇਹ ਪਰਿਵਰਤਨਕਾਲੀਨ ਰੁੱਤਾਂ ਹੋ ਗਈਆਂ, ਠੀਕ ਹੈ। ਹੁਣ ਉਸ ਤੋਂ ਬਾਅਦ ਆਪਾਂ ਕੁਝ ਪੰਜਾਬ ਦੇ ਜਿਹੜੇ ਸੁਰੱਖਿਅਤ ਖੇਤਰ ਨੇ, ਆਪਾਂ ਕੁਝ ਉਹ ਦੇਖ ਲੈਂਦੇ ਹਾਂ, ਜਿਸ ਦੇ ਵਿੱਚ ਆਪਣੇ ਕੋਲ ਸੈਂਚੁਰੀਜ਼ ਆ ਗਈਆਂ, ਠੀਕ ਹੈ। ਜਿਹੜੇ ਆਪਣੇ ਰਿਜ਼ਰਵ ਬਣੇ ਹੋਏ ਨੇ, ਠੀਕ ਹੈ, ਵਾਈਲਡ ਲਾਈਫ ਸੈਂਚੁਰੀਜ਼ ਬਣੀਆਂ ਹੋਈਆਂ ਨੇ, ਉਹ ਆਪਾਂ ਇੱਕ ਵਾਰੀ ਕਵਰ ਕਰ ਲੈਂਦੇ ਹਾਂ, ਠੀਕ ਹੈ। ਤਾਂ ਸੁਰੱਖਿਅਤ ਖੇਤਰ ਉਹ ਖੇਤਰ ਹਨ ਜਿੱਥੇ ਮਨੁੱਖੀ ਦਖਲ ਅਤੇ ਕੁਦਰਤੀ ਸਰੋਤਾਂ ਦਾ ਸ਼ੋਸ਼ਣ ਸੀਮਤ ਹੈ। 300 ਵਰਗ ਕਿਲੋਮੀਟਰ ਦਾ ਇਹ ਖੇਤਰ 13 ਜੰਗਲੀ ਜੀਵ ਸੈਂਚੁਰੀਆਂ, 4 ਰੱਖਿਆ ਸ਼ਰਨ ਸਥਲ, 3 ਕਮਿਊਨਿਟੀ ਰਿਜ਼ਰਵ ਅੰਤਰਗਤ ਸੁਰੱਖਿਅਤ ਰੱਖਿਆ ਜਾ ਰਿਹਾ ਹੈ। ਤਾਂ ਪੰਜਾਬ ਦੇ ਵਿੱਚ ਟੋਟਲ 21 ਤਰਭੂਮੀ ਖੇਤਰ ਨੇ, ਠੀਕ ਹੈ। ਪੰਜਾਬ ਦੇ ਵਿੱਚ ਟੋਟਲ ਕਿੰਨੇ ਤਰਭੂਮੀ ਖੇਤਰ ਨੇ? ਤਾਂ ਟੋਟਲ 21 ਤਰਭੂਮੀ ਖੇਤਰ ਨੇ, ਜਿਸ ਦੇ ਵਿੱਚੋਂ 12 ਕੁਦਰਤੀ, ਮਤਲਬ ਜਿਸ ਨੂੰ ਆਪਾਂ ਨੈਚੁਰਲ ਕਹਿ ਸਕਦੇ ਹਾਂ, ਨੇਚਰ ਦੁਆਰਾ ਬਣਾਏ ਗਏ, ਤੇ 9 ਮਨੁੱਖ ਦੁਆਰਾ, ਠੀਕ ਹੈ, 9 ਮੈਨਸ ਦੁਆਰਾ ਬਣਾਏ ਗਏ, ਠੀਕ ਹੈ, 12 ਨੇਚਰ ਵੱਲੋਂ ਤੇ 9 ਆਪਣੇ ਵੱਲੋਂ ਬਣਾਏ ਗਏ ਸਥਲ ਨੇ, ਠੀਕ ਹੈ। ਜੋ ਭਾਰਤ ਦੇ ਵਿੱਚ ਟੋਟਲ ਕੁੱਲ ਕਿੰਨੇ ਸਥਲ ਨੇ? ਟੋਟਲ 49 ਰਾਮਸਰ ਸਥਲ ਨੇ ਭਾਰਤ ਦੇ ਵਿੱਚ। ਜੇਕਰ ਗੱਲ ਕੀਤੀ ਹੋਵੇ ਪੰਜਾਬ ਦੇ ਵਿੱਚ, ਤਾਂ ਟੋਟਲ ਪੰਜਾਬ ਦੇ ਵਿੱਚ 6 ਰਾਮਸਰ ਸਥਲ ਐਲਾਨੇ ਜਾ ਚੁੱਕੇ ਨੇ ਅੱਜ ਤੱਕ, ਠੀਕ ਹੈ। ਉਹ ਆਪਾਂ ਇਹ ਕਾਫੀ ਇੰਪੋਰਟੈਂਟ ਨੇ, ਰਾਮਸਰ ਸਥਲ ਐਗਜ਼ਾਮ ਦੇ ਵਿੱਚ ਪੁੱਛ ਸਕਦੇ ਨੇ, ਤਾਂ ਤੁਸੀਂ ਇਹ ਨੋਟ ਡਾਊਨ ਕਰ ਲੈਣੇ ਨੇ, ਠੀਕ ਹੈ। ਇਹ ਸਥਲ ਕਿਹੜੇ ਕਿਹੜੇ? ਸਭ ਤੋਂ ਪੁਰਾਣਾ ਸਥਲ ਕਿਹੜਾ ਹੈ? ਤਾਂ ਸਭ ਤੋਂ ਪੁਰਾਣਾ ਸਥਲ ਹੈ ਹਰੀਕੇ, ਹਰੀਕੇ ਲੇਕ ਕਹਿ ਦਿੰਦੇ, ਜੋ 1990 ਦੇ ਵਿੱਚ ਕੀ ਹੈ, ਰਾਮਸਰ ਸਥਲ ਘੋਸ਼ਿਤ ਕੀਤਾ ਗਿਆ। ਸਭ ਤੋਂ ਪੁਰਾਣਾ ਸਥਲ ਇਹ ਹੀ ਹੈ ਹਰੀਕੇ, ਠੀਕ ਹੈ, ਯਾਦ ਰੱਖਣਾ ਹੈ। ਉਸ ਤੋਂ ਬਾਅਦ ਕਾਂਜਲੀ ਵੈਟਲੈਂਡ ਨੂੰ, ਠੀਕ ਹੈ, 2002 ਦੇ ਵਿੱਚ ਰਾਮਸਰ ਸਥਲ ਘੋਸ਼ਿਤ ਕੀਤਾ ਸੀ ਤੇ ਰੋਪੜ ਨੂੰ 2002 ਦੇ ਵਿੱਚ, ਠੀਕ ਹੈ। ਇਹ ਤਿੰਨ ਸੀ ਆਪਣੇ ਜਿਹੜੇ ਪੁਰਾਣੇ ਸੀ, ਤਾਂ ਤੁਸੀਂ ਤਿੰਨ ਯਾਦ ਰੱਖਣੇ ਨੇ। ਉਸ ਤੋਂ ਬਾਅਦ ਹਾਲ ਹੀ ਦੇ ਵਿੱਚ ਬਿਆਸ ਕੰਜ਼ਰਵੇਸ਼ਨ ਰਿਜ਼ਰਵ ਸੀ, ਜਿਹੜਾ 2019 ਦੇ ਵਿੱਚ ਇਸ ਨੂੰ ਕੀ ਹੈ, ਰਾਮਸਰ ਸਥਲ ਘੋਸ਼ਿਤ ਕਰ ਦਿੱਤਾ ਗਿਆ, ਠੀਕ ਹੈ। ਉਸ ਤੋਂ ਬਾਅਦ ਕੇਸ਼ੋਪੁਰੀ ਮਿਆਨੀ ਕਮਿਊਨਿਟੀ ਰਿਜ਼ਰਵ ਨੂੰ 2019 ਦੇ ਵਿੱਚ ਰਾਮਸਰ ਸਥਲ ਘੋਸ਼ਿਤ ਕੀਤਾ ਗਿਆ ਸੀ ਤੇ ਨੰਗਲ ਵਾਈਲਡ ਲਾਈਫ ਸੈਂਚੁਰੀ ਨੂੰ 2019 ਦੇ ਵਿੱਚ ਘੋਸ਼ਿਤ ਕੀਤਾ ਗਿਆ ਸੀ, ਠੀਕ ਹੈ। ਪਹਿਲਾਂ ਕਿੰਨੇ ਸੀ? ਪਹਿਲਾਂ ਟੋਟਲ ਤਿੰਨ ਸੀ ਤੇ ਪਲੱਸ ਤਿੰਨ ਹੁਣ ਨਵੇਂ ਰਾਮਸਰ ਸਥਲ ਘੋਸ਼ਿਤ ਕਰ ਦਿੱਤੇ ਗਏ ਸੀ। ਦਾ ਟੋਟਲ ਪੰਜਾਬ ਦੇ ਵਿੱਚ 6 ਰਾਮਸਰ ਸਥਲ ਨੇ, ਠੀਕ ਹੈ। ਇਹ ਤੁਸੀਂ ਯਾਦ ਰੱਖਣਾ ਨੇ। ਪੂਰੇ ਭਾਰਤ ਦੇ ਵਿੱਚ ਟੋਟਲ 49 ਰਾਮਸਰ ਸਥਲ ਨੇ, ਠੀਕ ਹੈ। ਇਹ ਤੁਸੀਂ ਯਾਦ ਰੱਖਣੇ ਨੇ, ਕਾਫੀ ਇੰਪੋਰਟੈਂਟ ਨੇ। ਇਸ ਤੋਂ ਬਾਅਦ ਇੱਕ ਕੁਐਸਚਨ ਹੋਰ ਐਗਜ਼ਾਮ ਦੇ ਵਿੱਚ ਦੇਖਣ ਨੂੰ ਮਿਲਿਆ ਸੀ, ਉਹ ਆਪਾਂ ਕਵਰ ਕਰ ਲੈਂਦੇ ਹਾਂ। ਮਹਿੰਦਰਾ ਚੌਧਰੀ ਪਸ਼ੂ ਸਥਲ ਜਾਂ ਛੱਤਬੀੜ, ਜਿਹੜਾ ਆਪਣਾ ਕਿੱਥੇ ਹੈ? ਜ਼ੀਰਕਪੁਰ ਦੇ ਵਿੱਚ। ਕਾਫੀ ਗਏ ਵੀ ਹੋਣਗੇ ਉੱਥੇ, ਠੀਕ ਹੈ। ਉਸ ਨੂੰ ਕੀ ਪੂਰਾ ਨਾਮ ਕੀ ਉਸਦਾ? ਮਹਿੰਦਰਾ ਚੌਧਰੀ ਜ਼ੂਲੋਜੀਕਲ ਪਾਰਕ ਕਹਿ ਦਿੰਦੇ ਆ ਉਸ ਨੂੰ, ਠੀਕ ਹੈ। ਇਸ ਨੂੰ ਜਿਸ ਨੂੰ ਆਪਾਂ ਛੱਤਬੀੜ ਕਹਿੰਦੇ ਆ, ਠੀਕ ਹੈ। ਇਹ ਕਿੱਥੇ ਸਥਿਤ ਹੈ? ਇਹ ਜ਼ੀਰਕਪੁਰ ਦੇ ਨੇੜੇ ਸਥਿਤ ਹੈ, ਜਿੱਥੇ ਸੈਂਕੜੇ ਵੱਖ-ਵੱਖ ਤਰ੍ਹਾਂ ਦੇ ਪੰਛੀ, ਦੁੱਧਧਾਰੀ ਅਤੇ ਰੇਂਗਣ ਵਾਲੇ ਜੀਵ ਨੇ। ਇਸ ਚਿੜੀਆ ਘਰ ਦਾ ਮੁੱਖ ਆਕਰਸ਼ਣ ਇੱਥੋਂ ਦੀ ਸ਼ੇਰ ਸਫਾਰੀ ਹੈ, ਠੀਕ ਹੈ। ਉਸ ਤੋਂ ਬਾਅਦ ਨੰਬਰ 2 ਤੇ ਦੇਖ ਲੈਣਾ ਚੀਤਾ ਸਫਾਰੀ। ਇਹ ਕਿੱਥੇ ਸਥਿਤ ਹੈ? ਇਹ ਲੁਧਿਆਣਾ ਚਿੜੀਆ ਘਰ ਦਾ, ਇਹ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਸਥਿਤ ਹੈ, ਠੀਕ ਹੈ। ਲੁਧਿਆਣਾ ਚਿੜੀਆ ਘਰ ਹੈ, ਚੀਤਾ ਸਫਾਰੀ ਕਹਿ ਦਿੰਦੇ ਜਿਸ ਨੂੰ, ਇਹ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸਥਿਤ ਹੈ, ਠੀਕ ਹੈ। ਉਸ ਤੋਂ ਬਾਅਦ ਹਿਰਨ ਪਾਰਕ ਨੀਲੋ, ਹਿਰਨ ਪਾਰਕ ਨੀਲੋ ਇਹ ਛੋਟਾ ਜਿਹਾ ਇੱਕ ਚਿੜੀਆ ਘਰ ਹੈ, ਜੋ ਵੀ ਕੀ ਹੈ, ਜੋ ਵੀ ਲੁਧਿਆਣਾ ਦੇ ਵਿੱਚ ਸਥਿਤ ਹੈ ਇਹ ਵੀ, ਠੀਕ ਹੈ। ਉਸ ਤੋਂ ਬਾਅਦ ਹਿਰਨ ਪਾਰਕ ਬੀੜ ਤਲਬ ਕਹਿ ਦਿੰਦੇ ਹਾਂ ਜਿਸ ਨੂੰ, ਇਹ ਕਿੱਥੇ ਹੈ? ਇਹ ਬਠਿੰਡਾ ਦੇ ਵਿੱਚ ਸਥਿਤ ਹੈ। ਤੇ ਹਿਰਨ ਪਾਰਕ ਬੀੜ ਮੋਤੀ ਬਾਗ, ਤਾਂ ਇਹ ਚਿੜੀਆ ਘਰ ਪਟਿਆਲਾ ਦੇ ਵਿੱਚ ਸਥਿਤ ਹੈ, ਠੀਕ ਹੈ। ਇਹ ਚਿੜੀਆ ਘਰ ਨੇ ਪੰਜੋ ਦੇ ਪੰਜ ਜ਼ੂਲੋਜੀਕਲ ਪਾਰਕ ਕਹਿ ਦਿੰਦੇ ਆ, ਇਹ ਕਾਫੀ ਇੰਪੋਰਟੈਂਟ, ਤਾਂ ਤੁਸੀਂ ਪੰਜੋ ਦੇ ਪੰਜ ਯਾਦ ਰੱਖਣੇ ਨੇ, ਐਗਜ਼ਾਮ ਦੇ ਵਿੱਚ ਪੁੱਛ ਸਕਦੇ ਨੇ, ਕਾਫੀ ਇੰਪੋਰਟੈਂਟ ਹੈ, ਠੀਕ ਹੈ। ਹੁਣ ਆਪਾਂ ਕੁਝ ਮੋਸਟ ਇੰਪੋਰਟੈਂਟ MCQs questions ਕਰ ਲੈਂਦੇ ਹਾਂ, ਠੀਕ ਹੈ। ਹੋਪ ਸੋ ਤੁਹਾਨੂੰ ਜਿਹੜੀ ਥਿਊਰੀ ਇਹ ਚੰਗੀ ਤਰ੍ਹਾਂ ਸਮਝ ਆ ਗਈ ਹੋਣੀ, ਠੀਕ ਹੈ। ਹੁਣ ਆਪਾਂ ਇੱਕ ਛੋਟਾ ਜਿਹਾ ਟੈਸਟ ਵੀ ਲੈ ਲੈਂਦੇ ਹਾਂ, ਨਾਲ ਦੀ ਨਾਲ ਮੈਂ ਇਸ ਦਾ ਆਨਸਰ ਵੀ ਦੱਸਦਾ ਰਵਾਂਗਾ ਤੇ ਤੁਹਾਨੂੰ 5 ਸੈਕਿੰਡਸ ਦਾ ਟਾਈਮ ਵੀ ਦੇਵਾਂਗਾ, ਤਾਂ ਜੋ ਤੁਹਾਨੂੰ ਇਹ ਜਿਹੜੇ ਮੈਂ ਕੁਐਸਚਨ ਕਰਵਾ ਕੇ ਹਟਿਆ ਇਹ ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋ ਜਾਣ, ਠੀਕ ਹੈ। ਹੁਣ ਆਪਾਂ ਫਸਟ ਕੁਐਸਚਨ ਦੇਖਦੇ ਹਾਂ। ਰਿਗਵੇਦ ਅਨੁਸਾਰ ਪੰਜਾਬ ਨੂੰ ਕੀ ਕਿਹਾ ਜਾਂਦਾ ਹੈ? ਤਾਂ ਰਿਗਵੇਦਿਕ ਕਾਲ ਦੇ ਵਿੱਚ ਪੰਜਾਬ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਸਪਤ ਸਿੱਧੂ, ਠੀਕ ਹੈ। ਸਪਤ ਸਿੱਧੂ ਦੇ ਨਾਮ ਨਾਲ ਜਾਣਿਆ ਜਾਂਦਾ ਸੀ ਰਿਗਵੇਦੀ ਕਾਲ ਦੇ ਵਿੱਚ। ਨੈਕਸਟ ਦੇਖ ਲੈਂਦੇ ਹਾਂ, ਯੂਨਾਨੀ ਲੋਕਾਂ ਦੁਆਰਾ ਪੰਜਾਬ ਨੂੰ ਕੀ ਕਿਹਾ ਜਾਂਦਾ ਸੀ? ਤਾਂ ਜਦੋਂ ਯੂਨਾਨੀ ਲੋਕ ਆਏ ਸੀ, ਜਿਨ੍ਹਾਂ ਨੂੰ ਆਪਾਂ ਗ੍ਰੀਕਸ ਕਹਿ ਦਿੰਦੇ ਹਾਂ, ਠੀਕ ਹੈ, ਗ੍ਰੀਕਸ ਕਹਿ ਦਿੰਦੇ ਹਾਂ, ਤਾਂ ਉਹਨਾਂ ਨੇ ਆ ਕੇ ਪੰਜਾਬ ਨੂੰ ਕੀ ਕਿਹਾ ਸੀ? ਤਾਂ ਉਹਨਾਂ ਨੇ ਰੱਖਿਆ ਸੀ, ਉਹਨਾਂ ਨੇ ਕਿਹਾ ਸੀ ਪੈਂਟੋਪਟੇਮੀਆ, ਠੀਕ ਹੈ, Mesopotamia, B is the right answer. Next ਦੇਖ ਲੈਂਦੇ ਹਾਂ, ਮਹਾਭਾਰਤ ਅਤੇ ਰਮਾਇਣ ਅਨੁਸਾਰ ਪੰਜਾਬ ਨੂੰ ਕੀ ਕਿਹਾ ਜਾਂਦਾ ਹੈ? ਠੀਕ ਹੈ, ਮਹਾਭਾਰਤ ਦੇ ਸਮੇਂ ਦੇ ਵਿੱਚ ਜਾਂ ਰਮਾਇਣ ਦੇ ਸਮੇਂ ਦੇ ਵਿੱਚ ਪੰਜਾਬ ਨੂੰ ਕੀ ਕਿਹਾ ਜਾਂਦਾ ਸੀ?
ਤਾਂ ਕਿਹਾ ਜਾਂਦਾ ਸੀ ਪੰਚਨਾਂਦ, ਠੀਕ ਹੈ। A is the right answer, Panchnand ਕਿਹਾ ਜਾਂਦਾ ਸੀ। ਨੈਕਸਟ ਦੇਖ ਲੈਂਦੇ ਹਾਂ, ਭਾਰਤੀ ਪੰਜਾਬ ਵਿੱਚ ਕੁੱਲ ਕਿੰਨੇ ਦਰਿਆ ਵਗਦੇ ਨੇ? ਭਾਰਤੀ ਪੰਜਾਬ ਦੇ ਵਿੱਚ ਟੋਟਲ 3 ਦਰਿਆ ਵਗਦੇ ਨੇ, ਠੀਕ ਹੈ। D is the right answer. ਕਿਹੜੇ ਕਿਹੜੇ? ਸਤਲੁਜ, ਬਿਆਸ ਤੇ ਰਾਵੀ, ਠੀਕ ਹੈ। ਚਨਾਬ ਤੇ ਜਿਹਲਮ ਨੇ ਜਿਹੜੇ ਉਹ ਪਾਕਿਸਤਾਨ ਦੇ ਵਿੱਚ ਚਲੇ ਗਏ ਨੇ 1947 ਦੀ ਵੰਡ ਤੋਂ ਬਾਅਦ, ਠੀਕ ਹੈ। ਹਾਲ ਦੀ ਘੜੀ ਬਸ 3 ਦਰਿਆ ਵਗਦੇ ਨੇ। ਨੈਕਸਟ ਦੇਖ ਲੈਂਦੇ ਹਾਂ, ਸਤਲੁਜ ਦਰਿਆ ਦੀ ਉਤਪਤੀ ਕਿੱਥੋਂ ਹੁੰਦੀ ਹੈ? ਤਾਂ ਸਤਲੁਜ ਦਰਿਆ ਹੈ ਜਿਹੜਾ ਉਹ ਕਿੱਥੋਂ ਨਿਕਲਦਾ ਹੈ? ਤਾਂ ਉਸ ਦੀ ਉਤਪਤੀ ਹੁੰਦੀ ਹੈ ਆਪਣੇ ਕੋਲ ਮਾਨਸਰੋਵਰ ਗਲੇਸ਼ੀਅਰ ਤਿੱਬਤ ਤੋਂ। A is the right answer. Mansarovar glacier Tibet ਤੋਂ ਕੀ ਹੈ? ਸਤਲੁਜ ਦਰਿਆ ਦੀ ਉਤਪਤੀ ਹੁੰਦੀ ਹੈ। ਨੈਕਸਟ ਦੇਖ ਲੈਂਦੇ ਆਪਾਂ, ਭਾਖੜਾ ਨੰਗਲ ਡੈਮ ਕਿਸ ਨਦੀ ਦੇ ਕਿਨਾਰੇ ਬਣਿਆ ਹੋਇਆ ਹੈ? ਭਾਖੜਾ ਨੰਗਲ ਡੈਮ ਤਾਂ ਇਹ ਕਿਹੜੀ ਨਦੀ ਦੇ ਕਿਨਾਰੇ ਬਣਿਆ ਹੋਇਆ ਹੈ? ਤਾਂ ਇਹ ਬਣਿਆ ਹੋਇਆ ਸਤਲੁਜ ਨਦੀ ਦੇ ਕਿਨਾਰੇ ਭਾਖੜਾ ਨੰਗਲ ਡੈਮ। ਯਾਦ ਰੱਖਣਾ, ਇਹ ਕਾਫੀ ਇੰਪੋਰਟੈਂਟ ਕੁਐਸਚਨ ਹੈ। ਨੈਕਸਟ ਦੇਖ ਲੈਂਦੇ ਹਾਂ, ਗੁਰਦੁਆਰਾ ਮਨੀਕਰਨ ਸਾਹਿਬ ਕਿਸ ਦਰਿਆ ਦੀ ਸ਼ਾਖਾ ਤੇ ਬਣਿਆ ਹੈ? ਗੁਰਦੁਆਰਾ ਮਨੀਕਰਨ ਸਾਹਿਬ, ਤਾਂ ਗੁਰਦੁਆਰਾ ਮਨੀਕਰਨ ਸਾਹਿਬ ਕਿਹੜੀ ਨਦੀ ਤੇ ਬਣਿਆ ਹੋਇਆ ਹੈ? ਤਾਂ ਇਹ ਬਣਿਆ ਹੋਇਆ ਬਿਆਸ ਨਦੀ ਤੇ। A is the right answer, ਠੀਕ ਹੈ। ਗੁਰਦੁਆਰਾ ਮਨੀਕਰਨ ਸਾਹਿਬ ਬਿਆਸ ਨਦੀ ਦੇ ਕਿਨਾਰੇ ਬਣਿਆ ਹੋਇਆ ਹੈ। ਨੈਕਸਟ ਦੇਖ ਲੈਂਦੇ ਹਾਂ, ਤਾਂ ਕਾਂਜਲੀ ਵੈਟਲੈਂਡ ਕਿਸ ਜ਼ਿਲ੍ਹੇ ਦੇ ਵਿੱਚ ਸਥਿਤ ਹੈ? ਕਾਂਜਲੀ ਵੈਟਲੈਂਡ ਤਾਂ ਇਹ ਸਥਿਤ ਹੈ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਕਾਂਜਲੀ ਵੈਟਲੈਂਡ। ਯਾਦ ਰੱਖਣਾ ਹੈ, ਕਾਫੀ ਇੰਪੋਰਟੈਂਟ ਹੈ ਕਾਂਜਲੀ ਵੈਟਲੈਂਡ। ਨੈਕਸਟ ਦੇਖ ਲੈਂਦੇ ਹਾਂ, ਰਣਜੀਤ ਸਾਗਰ ਡੈਮ ਜਿਸ ਨੂੰ ਆਪਾਂ ਥੀਨ ਡੈਮ ਵੀ ਕਹਿ ਦਿੰਦੇ ਹਾਂ, ਉਹ ਕਿਸ ਨਦੀ ਤੇ ਬਣਿਆ ਹੋਇਆ ਹੈ? ਤਾਂ ਉਹ ਬਣਿਆ ਹੋਇਆ ਰਾਵੀ ਨਦੀ ਤੇ। ਰਣਜੀਤ ਸਾਗਰ ਡੈਮ ਕਿਹੜੀ ਨਦੀ ਤੇ ਬਣਿਆ ਹੋਇਆ ਹੈ? ਤਾਂ ਉਹ ਬਣਿਆ ਹੋਇਆ ਰਾਵੀ ਨਦੀ ਤੇ, ਠੀਕ ਹੈ। ਨੈਕਸਟ ਦੇਖਦੇ ਹਾਂ ਆਪਾਂ, ਪੌਂਗ ਡੈਮ ਕਿਸ ਨਦੀ ਦੇ ਕਿਨਾਰੇ ਬਣਿਆ ਹੋਇਆ? ਪੌਂਗ ਡੈਮ, ਤਾਂ ਪੌਂਗ ਡੈਮ ਇਹ ਕਿਹੜੀ ਨਦੀ ਤੇ ਬਣਿਆ ਹੋਇਆ ਹੈ? ਤਾਂ ਇਹ ਬਣਿਆ ਹੋਇਆ ਬਿਆਸ ਨਦੀ ਤੇ ਪੌਂਗ ਡੈਮ, ਠੀਕ ਹੈ। A is the right answer. Next visit ਕਰਦੇ ਹਾਂ ਆਪਾਂ, ਸਤਲੁਜ ਦਰਿਆ ਦੀ ਹੱਦ ਨਾਲ ਕਿੰਨੇ ਜ਼ਿਲ੍ਹੇ ਲੱਗਦੇ ਨੇ? ਸਤਲੁਜ ਦਰਿਆ ਦੀ ਹੱਦ ਨਾਲ ਤਾਂ ਟੋਟਲ ਕਿੰਨੇ ਜ਼ਿਲ੍ਹੇ ਲੱਗਦੇ ਨੇ ਸਤਲੁਜ ਦਰਿਆ ਦੀ ਹੱਦ ਨਾਲ? ਤਾਂ ਟੋਟਲ ਲੱਗਦੇ ਨੇ 9 ਜ਼ਿਲ੍ਹੇ, ਠੀਕ ਹੈ। ਸਤਲੁਜ ਦਰਿਆ ਦੀ ਹੱਦ ਨਾਲ ਕਿੰਨੇ ਜ਼ਿਲ੍ਹੇ ਲੱਗਦੇ ਨੇ? 9 ਜ਼ਿਲ੍ਹੇ ਲੱਗਦੇ ਨੇ। ਜੇਕਰ ਬਿਆਸ, ਇੱਥੇ ਬਿਆਸ ਆ ਜਾਵੇ ਤਾਂ ਬਿਆਸ ਦੀ ਹੱਦ ਨਾਲ ਕਿੰਨੇ ਜ਼ਿਲ੍ਹੇ ਲੱਗਦੇ ਨੇ? ਤਾਂ ਬਿਆਸ ਨਾਲ 6 ਜ਼ਿਲ੍ਹੇ ਲੱਗਦੇ ਨੇ, ਠੀਕ ਹੈ। ਰਾਵੀ ਨਾਲ ਕਿੰਨੇ ਜ਼ਿਲ੍ਹੇ ਲੱਗਦੇ ਨੇ? ਤਾਂ ਰਾਵੀ ਨਾਲ ਟੋਟਲ 3 ਜ਼ਿਲ੍ਹੇ ਲੱਗਦੇ ਨੇ, ਠੀਕ ਹੈ। ਤਾਂ ਤੁਸੀਂ ਤਿੰਨੇ ਕੁਐਸਚਨ ਯਾਦ ਰੱਖਣੇ ਨੇ, ਕਾਫੀ ਇੰਪੋਰਟੈਂਟ ਨੇ। ਨੈਕਸਟ ਦੇਖਦੇ ਹਾਂ ਆਪਾਂ, ਪੰਜਾਬ ਵਿੱਚ ਕਿੰਨੇ ਸਥਾਨ ਰਾਮਸਰ ਸਥਲ ਐਲਾਨੇ ਜਾ ਚੁੱਕੇ ਹਨ? ਤਾਂ ਟੋਟਲ ਪੰਜਾਬ ਦੇ ਵਿੱਚ ਕਿੰਨੇ ਰਾਮਸਰ ਸਥਲ ਐਲਾਨੇ ਗਏ ਨੇ? ਤਾਂ ਟੋਟਲ 6, ਠੀਕ ਹੈ। ਟੋਟਲ 6 ਰਾਮਸਰ ਸਥਲ ਐਲਾਨੇ ਗਏ ਨੇ। ਪੂਰੇ ਇੰਡੀਆ ਦੇ ਵਿੱਚ ਟੋਟਲ ਕਿੰਨੇ ਨੇ? ਤਾਂ ਪੂਰੇ ਇੰਡੀਆ ਦੇ ਵਿੱਚ ਟੋਟਲ 49 ਨੇ। ਨੈਕਸਟ ਵਿਜ਼ਿਟ ਕਰਦੇ ਹਾਂ ਆਪਾਂ, ਪੰਜਾਬ ਵਿੱਚ ਕੁੱਲ ਕਿੰਨੇ ਤਰਭੂਮੀ ਖੇਤਰ ਹਨ, ਕੁਦਰਤੀ ਅਤੇ ਮੇਨ, ਮਤਲਬ ਕਿ ਨੇਚਰਲ ਤੇ ਮਨੁੱਖਾਂ ਦੁਆਰਾ ਬਣਾਏ ਗਏ? ਤਾਂ ਟੋਟਲ ਕਿੰਨੇ ਤਰਭੂਮੀ ਖੇਤਰ ਨੇ? ਤਾਂ ਉਹ ਨੇ ਟੋਟਲ ਆਪਣੇ ਕੋਲ 12 ਤਾਂ ਹੈਗੇ ਨੇ ਆਪਣੇ ਕੋਲ ਨੈਚੁਰਲ ਤੇ 9 ਹੈਗੇ ਨੇ ਮਨੁੱਖਾਂ ਦੁਆਰਾ ਬਣਾਏ ਗਏ, ਤਾਂ ਟੋਟਲ 21 ਰਾਮਸਰ ਸਥਲ ਨੇ, ਠੀਕ ਹੈ, ਤਰਭੂਮੀ ਖੇਤਰ ਨੇ, ਠੀਕ ਹੈ। A is the right answer. Next ਦੇਖਦੇ ਹਾਂ ਆਪਾਂ, ਚੀਤਾ ਸਫਾਰੀ ਚਿੜੀਆਘਰ ਕਿੱਥੇ ਸਥਿਤ ਹੈ? ਚੀਤਾ ਸਫਾਰੀ ਚਿੜੀਆਘਰ ਤਾਂ ਇਹ ਕਿੱਥੇ ਸਥਿਤ ਹੈ? ਤਾਂ ਇਹ ਲੁਧਿਆਣਾ ਦੇ ਵਿੱਚ ਸਥਿਤ ਹੈ, ਠੀਕ ਹੈ, ਚੀਤਾ ਸਫਾਰੀ ਚਿੜੀਆਘਰ। ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ, ਜਿਹੜਾ ਹਿਰਨ ਪਾਰਕ ਬੀੜ ਮੋਤੀ ਬਾਗ ਇਹ ਕਿਸ ਜ਼ਿਲ੍ਹੇ ਦੇ ਵਿੱਚ ਸਥਿਤ ਹੈ? ਤਾਂ ਉਹ ਪਟਿਆਲਾ ਦੇ ਵਿੱਚ ਸਥਿਤ ਹੈ, ਠੀਕ ਹੈ। A is the right answer.
ਤਾਂ ਦੋਸਤੋ, ਅੱਜ ਦੀ ਕਲਾਸ ਦਾ ਜਿਹੜਾ ਆਪਣਾ ਚੈਪਟਰ ਸੀ ਪੰਜਾਬ ਦੀਆ ਨਦੀਆਂ ਅਤੇ ਮੌਸਮ, ਉਹ ਆਪਣਾ ਕਵਰ ਹੋ ਚੁੱਕਿਆ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਆਪਣੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰ ਦਿਆ ਕਰੋ ਕਿ ਆਪਾਂ ਕਿਸ ਤੁਹਾਨੂੰ ਜਿਹੜੀ ਇਹ ਕਲਾਸ ਹੈ ਇਹ ਕਿਵੇਂ ਦੀ ਲੱਗੀ। ਤੇ ਦੋਸਤੋ, ਇਸ ਕਲਾਸ ਦਾ ਜਿਹੜਾ PDF ਹੈ ਤੁਹਾਨੂੰ ਮੇਰੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਜਾਵੇਗਾ। ਸੋ ਜਲਦੀ ਤੋਂ ਜਾ ਕੇ ਡਿਸਕ੍ਰਿਪਸ਼ਨ ਦੇ ਵਿੱਚ ਮੇਰੇ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ, ਠੀਕ ਹੈ। ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਨੋਟੀਫਿਕੇਸ਼ਨ ਬਟਨ ਔਨ ਕਰ ਲਿਓ ਤਾਂ ਜੋ ਤੁਹਾਨੂੰ ਹਰ ਇੱਕ ਕਲਾਸ ਦਾ ਟਾਈਮ ਟੂ ਟਾਈਮ ਪਤਾ ਲੱਗਦਾ ਰਹੇ। ਤਾਂ ਦੋਸਤੋ, ਅਗਲੀ ਕਲਾਸ ਦੇ ਵਿੱਚ ਆਪਾਂ ਦੇਖਦੇ ਹਾਂ ਪੰਜਾਬ ਦਾ ਮੱਧਕਾਲੀਨ ਇਤਿਹਾਸ, ਉਹ ਆਪਾਂ ਕਵਰ ਕਰਾਂਗੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਮਿਲਦੇ ਹਾਂ ਆਪਾਂ ਕੱਲ੍ਹ ਦੀ ਕਲਾਸ ਦੇ ਵਿੱਚ। Thank you so much.